ਰੱਸੀ ਵਾਲੀ ਉਹਦੇ ਉੱਥੇ ਮੋਟਰ ਦੀ ਦੀ ਪਾਈਪ ਉੱਥੀ ਪਾਈਪ ਨੂੰ ਬੰਨ ਲਈ ਹੋਲ ਕੇ, ਫਿਰ ਰੱਸੀ ਲਿਆਉਣੀ ਪੈਣੀ ਹੈ, ਇਹਨੇ ਆਣਾ ਹੀ ਹੈ ਘਰ ਨੂੰ ਇਹਨੇ ਹੁਣ।
ਐ ਫੋਲ ਹੋ ਗਿਆ ਚੱਲ
ਸਤਿ ਸ੍ਰੀ ਅਕਾਲ ਜੀ।
ਚੱਲ।
ਬਾ ਠੀਕ ਹੈ, ਇੱਕ ਨਾ ਫੋਲ ਦੋ ਇਹਨੂੰ।
ਜੇ ਐ ਫੋਲ ਹੋ ਗਿਆ ਨਾ, ਜਿਹੜਾ ਜੰਮਿਆ ਹੋਇਆ ਧਾਨ ਧੂਨ ਦਾ ਟੱਕਾ ਸਾਰਾ ਸੁੱਟ ਜਾਣਾ।
ਹੂੰ ਸਾਲਾ ਸਾਰੇ ਕੱਖ ਖਤਮ ਹੋ ਜਾਂਦਾ ਕਿਤੇ, ਸਾਰੇ ਘੁੰਮ ਜਾਂਦੀ ਆ, ਸਿਆੜਾਂ ਨੇ ਖਰਾਬ ਕਰਿਆ ਕੰਮ।
ਇਹਦਾ ਢੀਲਾ ਆ, ਢੀਲਾ ਰਹਿ ਗਿਆ ਦੇਖ ਲੈ।
ਹੋਰ
ਢੀਲਾ ਵੀ ਸਾਰਾ ਸੌਂ ਗਿਆ ਤਾਂ ਜਦ ਉੱਧਰ ਦੇਖਦਾ ਤੂੰ।
ਨਾ ਨਾ ਯਾਰ ਰੂਟਾ ਵੀਟਰ ਵੱਜ ਜਾਂਦਾ, ਆਹ ਚੀਜ਼ ਹੋ ਜਾਣੀ
ਨਹੀਂ ਰੋਟਾਵੀਟਰ ਨਹੀਂ, ਰੋਟਾਵੀਟਰ ਪੱਛੀ ਬਹੁਤ ਫੜ ਜੂਗੀ।
ਉਹ ਫਿਰ ਆਪਦੇ ਕਰਕੇ ਦੀ ਟਾਇਰ ਡੂੰਗਾ ਹੁੰਦਾ ਤਾਂ ਐ।
ਹੈਂ ਨਹੀਂ, ਇਹ ਪਤਾ ਇਹ ਗੱਲ ਆ, ਜੇ ਤਾਂ ਸਿਆੜ ਨਾ ਇੱਕ ਸਾਰ ਕੱਢੇ ਹੁਣ ਆ ਦੇਖ, ਹੁਣ ਆਹ ਸਿਆੜ ਇੱਧਰ ਆ ਜਾਂਦਾ ਤੇ ਜਦੋਂ ਇੱਧਰ ਚੱਕ ਕੇ ਇੱਧਰ ਲਿਆਉਣਾ, ਟਾਇਰ ਇੱਧਰ ਆਉਣਾ।
ਹੂੰ ਆਹੋ ਉਹੀ ਪੰਗਾ ਤਾਂ, ਜੇ ਸੁਪੱਧਰਾ ਹੁੰਦਾ ਫੇਰ ਵੱਜਣਾ ਤਾਂ ਹੈਨਾ।
ਹਾਂ ਬਸ। ਹਾਂ ਤੇ ਹਾਂ
ਆਹ ਦੇਖਾ ਖੜਾ ਐਨ ਬਣਿਆ ਪਿਆ ਐ ਤਾਂ ਇਹਦੇ ਨਾਲ ਦਾ ਆਲੂ ਵਾਲਾ ਹੀ ਤਾਂ ਇਹ।
ਇਹਦਾ ਬਣ ਗਿਆ ਇਹ।
ਚਲਾ ਘੁਮਾ ਦੋ ਹੁਣ ਆਹ ਸੌਦਾ ਤੁਰ ਪਿਆ।
ਨਾ ਘੁਮਾ, ਆਹੀ ਘੁਮਾ ਦੇਣੀ ਆ।
ਜੇ ਇਹ ਘੁੰਮ ਗਈ ਵਧੀਆ ਬਣ ਜਾਣਾ ਇਹ। ਹੋ ਸਾਲੀ ਰੱਸੀ ਭੁੱਲਿਆ ਇਹ ਕਾਲੀ ਕਾਲੀ ਚ ਰੱਸੀ ਇੱਥੇ ਮੋਟਰ ਦੇ ਪੈ ਬੰਨਿਆ ਪਿਆ ਤਾਂ ਉਹਦੀ ਖੋਲ ਕੇ ਬੰਨੀ ਵੀ ਤੀ, ਉੱਥੀ ਬੰਨੀ ਵੀ ਆ ਉਹ ਆਏ ਘੁੰਮ ਗਈ ਯਾਰ। ਜੇ ਬੰਦਾ ਮੂਹਰੇ ਜੁੜ ਜਾਣਾ ਫੇਰ ਨਹੀਂ ਟਾਈਮ ਲੱਗਦਾ ਕੋਈ। ਆਹ ਬੀਕਾ ਜਾਂ ਅੱਧੇ ਘੰਟੇ ਦਾ ਕੰਮ ਆ, ਗੜਾਈ ਹੋ ਗਈ ਆਹ।
ਹਾਂ ਇਹਦਾ ਮੈਂ ਬਹੁਤ ਘੁਮਾਈ ਆ ਤੁਸੀਂ ਆਹ ਦੇਖ, ਆਹ ਤਾਂ ਹੀ ਦਵਾਇਆ ਤਾ ਮੈਂ ਆਹ।
ਫੇਰ ਉਹ ਇਕੱਲੇ ਬੰਦੇ ਦਾ ਜ਼ੋਰ ਲੱਗਦਾ, ਦੋ ਦਾ ਨਹੀਂ ਜ਼ੋਰ ਲੱਗਦਾ ਹੈ ਕਿ ਨਹੀਂ? ਇਕੱਲੇ ਨੂੰ ਧੱਕਣਾ ਪੈਂਦਾ ਇਹ।
ਨਹੀਂ ਦੋ ਗੈਰ ਇੱਕ ਗੈਰ ਵੀ ਨਹੀਂ ਲੱਗਦਾ ਇੱਕ ਬੰਦਾ ਵੀ।
ਉਹ ਲੱਗਦਾ ਉਹ ਦੋ ਜਮਾ ਹੀ ਸਿਖਾ ਲੈਣਾ ਇਹਦਾ ਕੰਟਰੋਲ 'ਚ ਰੱਖਣੀ ਫਿਰ।
ਉਹ ਨਹੀਂ ਬਸ ਮੈਂ ਦੇਖ ਇੱਧਰ ਉਹ ਮੈਂ ਤਿੰਨ ਵਾਰੀ ਘੁਮਾਤੀ ਸੀ ਉੱਥੇ।
ਹਾਂ ਫੇਰ ਅਸੀਂ ਜਾਈਏ, ਫੇਰ ਅਸੀਂ ਜਾਈਏ,
ਹੈ ਨਾ ਨਾ ਜਾਣਾ ਕਾਹਨੂੰ ਆ, ਨਹੀਂ ਗੱਲ ਕਰਦਾ ਮੈਂ ਇੱਕ ਜੇ ਬੰਦਾ
ਫੇਰ ਅਸੀਂ ਚਲੇ ਜਾਂਦੇ ਜਾਂ ਤਾਂ ਇਕੱਲੇ ਨਹੀਂ ਕੁੱਟਣਾ।
ਨਾ ਕੱਲਾ ਬੰਦਾ ਵਾਹ, ਕੱਲਾ ਬੰਦਾ ਵੀ ਘੁਮਾ ਸਕਦਾ, ਆਰਾਮ ਕਰ ਆਏ ਆਰਾਮ ਕਰ।
ਘੁੰਮਦਾ ਤਾਂ ਹੈਗਾ ਉਹ ਇਕੱਲੇ ਦਾ ਉਹ ਜ਼ੋਰ ਲੱਗਦਾ।
ਹਾਂ
ਜਦ ਦੂਆ ਦੂਆ ਲੱਗ ਗਿਆ ਤਾਂ ਉਹਨੇ ਪਿਛਲੇ ਨੇ ਫੜਕੀ ਰੱਖਣੀ ਬਸ, ਸਮਝਿਆ?
ਹਾਂ ਜਣੀ ਆਇਆ ਵੀ ਦੋ ਬੰਦੇ ਦਾ ਆਇਆ ਵੀ ਛੇਤੀ ਕੰਮ ਨਿਬੜ ਜਾਣਾ।
ਹਾਂ ਹੂੰ ਥੋੜੀ ਜੰਗ ਵੀ ਲੱਗੀ ਵੀ ਫਾਲਿਆਂ ਨੂੰ, ਜਦ ਘਾਲ ਕੇ ਨਾ ਰਮਾ ਹੋ ਜਾਣਾ ਹੈ।
ਲਾ ਦੇਣੀ ਆ ਹੁਣ, ਲਾ ਦੇਣੀ ਜਰ ਜਰ ਸਾਰੀ ਕੁਛ ਹੁਣ।
ਆਹ ਬਾ ਤੈਨੂੰ ਉਹੀ ਕਹਿੰਦਾ ਆਹ ਹੁਣ ਜੇਕਰ ਜੰਗ ਜੀ ਲੱਗੀ ਸਭ ਸਾਫ਼ ਹੋ ਜਾਣੀ। ਸਾਲ ਤਾਂ ਹੋ ਗਿਆ ਕੱਢੀ ਨੂੰ, ਸਾਲ ਬਾਅਦ ਚਲਾਈ ਅੱਜ, ਹੁਣ ਚੱਲੂਗੀ।
ਝਾੜੀ ਨਹੀਂ ਨਾ
ਝਾੜੀ ਨਹੀਂ ਜੰਗ ਪਈ ਜਾਂਦੀ ਪਈ ਨੂੰ, ਝਾੜੀ ਵੀ ਤਾਂ ਹੈ ਆ ਇਹ ਝਾੜੀ ਨੂੰ
ਨਾ ਕਟਾਈ ਹੋਣੀ ਜੀ, ਕਟਾਈ ਚ
ਇਹਦਾ ਮੈਂ ਚੱਲ ਮੈਂ ਸਾਫ਼ ਕਰ ਲੈ।
ਹੈ ਕਟਾਈ ਹੋਊਗੀ, ਕਟਾਈ ਨੂੰ ਕੋਈ ਲੱਗਿਆ ਤਾਂ ਦਿਖਦਾ ਨਹੀਂ ਮੈਨੂੰ ਹਲੀ ਨੂੰ।
ਇੱਕ ਕਟਾਈ ਹੋਣੀ ਇਹਦੀ। ਹੂੰ ਨਾ ਨਾ ਕਟਾਈ ਹੋਣੀ ਹੈਗੀ ਇੱਕ ਵਾਰ।
ਹੂੰ
ਕਟਾਈ ਹੋਣ ਤੋਂ ਬਾਅਦ ਚੱਲਦੀ ਫਿਰ ਇਹ। ਮੁਰੰਮਤ ਮੰਗਦੀ ਹੁੰਦੀ ਇਹ ਵਾਰ ਜਦ ਸਟਾਰਟ ਕਰਨੀ ਇੱਕ ਵਾਰ। ਉਹ ਹਥਿਆਰ ਲੈਣੇ ਗਿਆ।
ਆਹੋ ਮਾੜੀ ਮੋਟੀ ਜੰਗ ਜੁੰਗ ਝੜ ਜੂਗੀ।
ਜੰਗ ਤੇ ਦੇਖੇ ਹੋਣੇ ਜਿਹਦੇ ਬਸ।
ਠੀਕ ਹੈ, ਲੈ ਕੱਢ ਕੇ ਨਟ ਬੋਲਟ ਹੋਰ ਉਹ ਲਿਆਉਣਾ ਪੈਣਾ, ਕਿਆ ਕਹਿੰਦੇ ਉਹਨੂੰ,
ਰੇਤੀ ਲਿਆ। ਹੂੰ ਰੱਸਾ।
ਇਹ ਹਥਿਆਰ ਇਹਦੇ ਵਿੱਚ ਤੇ ਹੀ ਮਿਲੇ ਆ, ਬਰਸੀਨ ਵਾਲੇ ਉਹਦੇ ਵਿੱਚ ਤੇਲ
ਉਹ ਲਿਆਉਣਾ ਪਊਗਾ ਯਾਰ। ਬਸ ਠੀਕ ਹੈ, ਕਿਹੜੇ ਚੱਕੇ ਹੋਣੇ ਮੁੜ ਕੇ, ਹੋ ਕਿਹੜੇ ਚੱਕੇ ਹੋਣੇ ਆ, ਕਿਹੜੇ ਚੱਕੇ ਆ ਮੁੜ ਕੇ।
ਹੈਂ।
ਠੀਕ ਹੈ। ਰੱਸੀ ਨਾਲ ਰੱਸੀ ਲਿਆ ਅੱਗੇ, ਰੱਸੀ ਨਾਲ ਕੰਮ ਲੋਟ ਆਉਣਾ ਫੇਰ ਤਾਂ ਅੱਧੇ ਘੰਟੇ ਦਾ ਕੰਮ ਵੀ ਨਹੀਂ ਹੈਗਾ। ਅੱਧੇ ਘੰਟੇ ਬਾਅਦ ਘੁਮਾ ਕੇ ਪਾਸੇ। ਉਹ ਹੁਣ ਤਾਂ ਨਹੀਂ ਕਣਕਾਂ ਨੂੰ ਲੋੜ ਪਾਣੀ ਦੀ।
ਲੈ ਲੈ ਹੋ ਜਾ ਪਾਣੀ ਲਾਈ ਜਾਣੇ ਆ ਹੁਣ। ਬੱਦਲ ਤਾਂ ਰੋਜ਼ ਹੁੰਦਾ, ਬੱਦਲ ਤਾਂ ਰੋਜ਼ ਨਾ ਬੂਟਿਆਂ ਬਾਟੇ ਵਾਲੇ ਕਿਹੜੀ ਨੂੰ ਐਨ ਲੱਗੂਗਾ ਤੇਰੀ
ਉਹ ਜਿਹੜੀ ਬੂਟੇ ਵਾਲੀ ਮੇਰੀ, ਜਿਹੜੀ ਬੂਟੇ ਵਾਲੀ ਹੈ, ਉਸੇ ਨੂੰ ਨਹੀਂ ਲੱਗਣਾ ਹੈ ਨਾ। ਆਹ ਨੂੰ ਲੱਗੂਗਾ।
ਜਾਂ ਗਈ ਤੇਰੀ ਕਣਕ ਜਾਂਦੀ ਨੱਠੀ ਇਹਦਾ ਜਾਂ ਪਕਾ ਲਾ ਫਿਰ ਇਹਨੂੰ
ਹਾਂ ਪੱਕਾ ਪੱਕੇ ਜਾਣੀ ਹਵਾ ਫਿਰਨੇ ਡਾਲੇ ਯਾਰ ਹੁਣ। ਹੋ
ਹਵਾ
ਦਸ ਦਿਨ ਤੱਕ ਤਾਂ ਵਢਾਈ ਪਈ ਜਾਣੀ।
ਜਿਹੜੀ ਤੁਸੀਂ ਉੱਥੇ ਬੀਜੀ ਦੀ ਮੇਰੀ ਉਹ ਉੱਥੇ
ਹਾਂ
ਦੋ ਕੁ ਵਿੱਘੇ ਜਗ੍ਹਾ ਨਾ ਨਾ ਦੋ ਅੜਕਦਾ ਉਹ ਕਦ ਬੀਜੀ ਤੁਸੀਂ?
ਹਾਂ ਹਾਂ
ਤੁਸੀਂ ਮੰਡ ਵਿੱਚ ਬੀਜ ਕੇ ਆ ਕੇ ਬੀਜੀ ਆ?
ਉਹ ਤਾਂ ਸਭ
ਨਾ ਨਾ, ਮੰਡ 'ਚ ਜਾ ਕੇ ਬੀਜੀ ਆ,
ਪਹਿਲਾਂ ਬੀਤੀ ਦੇ ਤੇਰੇ ਤੇਰੀ ਸਭ ਤੋਂ ਪਹਿਲਾਂ ਤੇਰੀ ਵੀ ਜੀ ਦੀ ਬੀਜੀ ਹੈ।
ਉਰੇ ਤੇ ਜਾ ਕੇ ਇੱਕੋ ਦਿਨ ਬੀਜੀ ਆ।
ਇਸੇ ਤੇ ਜਾ ਕੇ ਬੀਜੀ ਉੱਥੇ,
ਹਾਂ,
ਹਾਂ ਬਸ ਫਿਰ
ਮੇਰੀ ਪੱਕ ਗਈ ਉਹ। ਪਾਣੀ ਨਹੀਂ ਲਾਇਆ ਮੈਂ ਕੋਈ,
ਉਹ ਤੈਨੂੰ ਮੈਂ ਉਹੀ ਦੱਸਦਾ ਹੁਣ, ਇਹਨੂੰ ਪਾਣੀ ਜੇ ਲਾਤਾ ਹਵਾ ਫਿਰਨ ਦਾ ਖਾ ਡਰ ਹੈ।
ਮੈਂ ਪਾਣੀ ਕੋਈ ਨਹੀਂ ਲਾਇਆ ਉਹਨੂੰ।
ਹਾਂ ਉਹੀ ਦੱਸ ਦਿਨ ਸਹੀ ਇਹਨੂੰ ਆ ਜਾਣਾ ਕਣਕ ਨੇ।
ਮੈਂ ਮੀਂਹ ਵਾਲੇ ਸਾਰੇ ਹੀ ਆ ਉਹ।
ਮੀਂਹ ਦਾ ਤਾਂ ਸਾਰਾ ਹੈਗਾ ਬਹੂੜ ਕਿਹੜੇ ਬੱਦਲਾ ਫੇਰ ਹੋ ਗਿਆ ਦੇਖ ਲੈ ਤੇਰੇ ਯਾਰ। ਇਹ ਜਹਾਜ਼ਾਂ ਨੂੰ ਪਤਾ ਨਹੀਂ ਕਿਆ ਹੋ ਗਿਆ। ਓ ਆ ਜਹਾਜ਼ਾਂ ਨੂੰ ਪਤਾ ਨਹੀਂ ਕਿਆ ਹੋ ਗਿਆ, ਪਤਾ ਨਹੀਂ
ਹਾਂ ਜਹਾਜ਼ ਜਹਾਜ਼ ਨਹੀਂ ਹੈਗੇ ਸਾਲੇ ਇਹ, ਇਹ ਪਤਾ ਨਹੀਂ ਕਿਆ ਰਾਕਟ ਜੇ ਆ, ਬੱਦਲੇ ਬਣਾਤੇ ਇਹਨੇ।
ਬੱਦਲੇ ਬਣਾਤੇ ਹੋਏ ਦਿਨ ਰਾਤ ਘੁੰਮੀ ਜਾਂਦੇ ਆ।
ਹੈਂ ਹਾਂ ਬੱਦਲੇ ਬਣਾਤੇ।
ਹੈ
ਮੈਂ ਤਾਂ ਆਪ ਕੱਲ੍ਹ ਦੇਖਦਾ ਕਦੇ ਸਾਤਾ ਬਣਾ ਦਿੰਦੇ, ਕਦੇ ਅੱਠ ਆਏ ਹੈਂ।
ਹਾਂ
ਬੱਦਲ ਬਣਾ ਦਿੰਦੇ ਇਹ,
ਇੱਥੇ ਦੋ ਘੁੰਮਦੇ, ਇੱਥੇ ਹੀ ਘੁੰਮਦੇ ਰਹਿਣੇ ਦੋ।
ਬੱਦਲੇ ਉਹੀ ਉਹੀ ਫੈਲ ਜਾਂਦਾ ਧੂੰਆਂ ਐ ਜਾਂ ਜਾਂਦਾ ਮਾੜੀ ਜਿਹੀ ਲਹਿਣ ਹੁੰਦੀ ਆ ਫਿਰ ਉਹ ਐ ਫੈਲ ਜਾਂਦਾ ਵਿੱਘੇ ਜਨੂੰ ਸਾਲਾ।
ਬੱਦਲ ਬਣਾਉਂਦੇ ਆ ਇਹ।
ਬੱਦਲ ਬਣਾਉਂਦੇ ਆ ਤਾਂ ਮੀਂਹ ਦੀ ਕਸਰ ਦਿਖਦੀ ਆ ਜਾਂ
ਸਰਕਾਰ ਦੀ ਚਾਲ ਆ ਦੇ ਮੈਨੂੰ ਕੋਈ ਇਹ ਮੀਂਹ ਪਾਉਣ ਦੀ, ਫਸਲਾਂ ਖਰਾਬ ਕਰਨੇ ਦੀ।
ਕਿਆ ਪਤਾ, ਕੋਈ ਪਤਾ ਨਹੀਂ।
ਮੈਂ ਦੇਖ ਲਾ ਹੁਣ ਇੰਨੇ ਵਿੱਚ ਰਲੀ ਹੋ ਗਈ।
ਆਹੋ ਤੇ ਰੱਸੀ ਲੈ ਕੇ ਆਉਂਦੇ ਆ। ਹੋ ਰੱਸੀ ਲੈ ਆਉਂਦੇ ਆ, ਹੁਣ ਤਾਂ ਜਾਣਾ ਤਾਂ ਨਹੀਂ ਘਰ ਨੂੰ।
ਹਾਂ ਠੀਕ ਹੈ, ਮੈਂ ਜਾਣਾ ਘਰ ਨੂੰ,
ਲੈ ਪੁੱਛ ਲੈ, ਅਸੀਂ ਤਾਂ ਸਮਾਨ ਲੈ ਕੇ ਆਏ ਤੇ। ਚੱਲ ਵੀ ਭਾਈ ਚੱਲ ਵੀ, ਬੰਦਾ ਕਾਰੀਗਰ ਹੈ।
ਮੇਰਾ ਟਾਈਮ ਹੋ ਜਾ ਹੋਇਆ ਨਹੀਂ ਇੱਥੇ ਕੰਮ ਕਰਦਾ।
ਹਾਂ
ਮੈਂ ਸਾਨੂੰ ਪਾਣੀ ਪਿਲਾ ਕੇ ਆਉਣਾ ਮੈਂ ਫੇਰ ਉਰੇ ਪੱਕਾ ਹੀ ਆ ਮੈਂ ਦੋ ਵਜੇ ਤੱਕ।
ਅੱਛਾ ਠੀਕ ਹੈ ਠੀਕ ਹੈ।
ਧੁੱਪਾਂ 'ਚ ਪੂਰੀ
ਪੂਰੀ ਧੁੱਪਾਂ 'ਚ
ਸਿਆਲ ਆ ਕਿਤੇ
ਤੂੰ ਹੁਣ ਲਾ ਘੰਟਾ ਜਿਹੜਾ ਲਾਉਣਾ। ਹੈਲੋ
ਉਹ ਫਿਰ ਘੰਟਾ ਮੈਂ ਸਾਂ ਧੁੱਪਾਂ 'ਚ ਖੜੀਆਂ ਉੱਥੇ, ਹਵਾ ਵੀ ਨਹੀਂ ਪੈਂਦੀ ਹੈਗੀ।
ਮੈਂ ਕਿਹਾ ਏਡੀ ਕਿਹੜੀ ਧੁੱਪਾਂ ਪੈਂਦੀ ਸਾਲੀ, ਤਾਪਮਾਨ ਜ਼ੀਰੋ ਹੋਇਆ ਪਿਆ ਇੱਥੇ।
ਲੈ ਹਵਾ ਨਹੀਂ ਲੱਗਦੀ ਉੱਥੇ, ਡੰਗਰ ਹੌਂਕਣ ਲੱਗ ਜਾਂਦੇ ਆ,
ਸਵੇਰੇ ਵੀ ਜਮਾਂ ਹੀ ਘਟ ਜਾਂਦਾ, ਦੁਪਹਿਰੇ ਨੂੰ ਵੱਜ ਜਾਂਦਾ ਏ। ਹਲੇ ਕਿਹੜੀ ਧੁੱਪਾਂ ਏ?
ਤਾਂ ਕਿਤੇ ਨਹੀਂ। ਅੱਜ ਖਤਮ ਕਰ ਦੇਣਾ ਮੈਂ ਕੰਮ ਇਹ, ਜਾਂ ਦੋ ਵਜੇ ਤੱਕ ਹੋਵੇ, ਤਿੰਨ ਤੱਕ ਹੋਵੇ, ਸਾਰਾ ਹੀ ਆਹ ਏਰੀਆ ਤੇਰਾ।
ਹੋ ਤਾਂ ਜਾਣਾ ਇਹਨੂੰ ਇਹਦੇ ਨਾਲ ਟਾਈਮ ਨਹੀਂ ਨਾ ਲੱਗਦਾ ਇਹਦੇ ਨਾਲ।
ਪਰ ਐਂ ਇਹ ਇੱਲ ਬਲਾਇਆ, ਇੱਕ ਵਾਰ ਛੇੜ ਲਈਏ ਇਹ ਲੰਬਾ ਕੰਮ ਫੇਰੀ ਦਾ।
ਹੂੰ ਹਾਂ
ਅੱਜ ਤਾਂ ਕਾਗਜ਼ ਕਢਾਈ, ਹੱਥ ਫੇਕਾ ਨਹੀਂ ਬਣੀ ਤੈਨੂੰ।
ਹਾਂ ਉਹ ਤਾਂ ਹੈ ਉਹ ਹੈ।
ਇਹ ਇਹ ਆਈ ਲੱਭਲਾ ਨਹੀਂ ਸਪਰੇ ਕਰੀ ਵੀ ਕੱਖ ਦੇ ਰਹਿੰਦਾ। ਪਰ ਇੱਕ ਗੱਲ ਇਹਨਾਂ ਗੋਸ ਬਹੁਤ ਹੁੰਦੀ ਆ ਗੰਨੇ ਦੀ।
ਯਾਰ ਇਹਦੀ ਬਿਸ ਪੈਂਦੀ ਆ ਟੋਹੇ ਦੀ, ਜਾਂ ਮੇਰਾ ਤੂੰ ਰੇਹ ਜਿੰਨੇ ਕੰਮ ਕਰ ਜਾਂਦੀ ਆ, ਜਿਹੜੀ ਖੁਰਪੀ ਘੁੰਮ ਜਾਣੀ ਉਹ ਰੇਹ ਜਿੰਨਾ ਕੰਮ ਕਰ ਜਾਂਦੀ ਆ ਇਹ।
ਹੂੰ ਹਾਂ, ਉਹਨਾਂ ਕੰਮ ਕਰਦੀ ਆ ਇਹ, ਉਹਨਾਂ ਕੰਮ ਕਰਦੀ ਆ, ਪੱਕੀ ਗੱਲ ਆ।
ਹਾਂ
ਮੈਨੂੰ ਸਾਹ ਬਹੁਤ ਮਿਲਦਾ ਇਹਨਾਂ ਨਾਲ।
ਹਾਂ
ਬਾਈ ਦੀ ਇੱਲ ਆਹੀ ਆ ਵੀ ਜਦ ਬੇਰਤੀ ਵੀ ਕੱਖ ਬਾਅਦ ਚ ਹੋਣਾ ਬਹੁਤ ਆ।
ਹੂੰ
ਇੱਕ ਗੱਲ ਆ ਵੀ ਫੇਰ ਹੀ ਸੌਖੀ ਆ ਇਹ।
ਫੇਰ ਹੀ ਸਖਾਲੀ ਹੈ, ਫੇਰ ਫੇਰ ਤੇ
ਅੱਜ ਦੇਖੀ ਮੈਨੂੰ ਲੱਗਦਾ ਵੀ ਅੱਜ ਇੱਕ ਦਿਨ ਚ ਅਸੀਂ ਨਿਬੇੜ ਦੂੰਗੇ ਸਾਰਾ ਇਹ। ਆਹ ਇੱਕ ਡੇਢ ਕਿੱਲਾ।
ਇਹ ਡੇਢ ਕੁ ਘੰਟੇ ਤੇਰਾ ਮੰਨ ਕੇ ਚੱਲ ਤੂੰ ਵੀ ਡੇਢ ਕੁ ਘੰਟਾ ਲੱਗਦਾ ਕਿੱਲੇ ਨੂੰ, ਦੋ ਲੱਖ ਲਾ ਦੋ ਹੱਦ ਹੈ ਬਸ।
ਦੋ ਘੰਟੇ ਰੱਖ ਹੱਦ, ਦੋ ਘੰਟੇ ਬੰਦਾ ਨਾ ਬੈਠੇ, ਜੇ ਬੰਦਾ ਬਹਿ ਗਿਆ ਫਿਰ ਉਹਨਾਂ ਟਾਈਮ ਰੱਖ ਲਾ।
ਹੂੰ
ਦੋ ਘੰਟੇ ਦੇ ਬੰਦਾ, ਦੋਏ ਬੰਦੇ ਲਗਾਤਾਰ ਜੋ ਮਾਰੀ ਜਾਣ ਨਾ, ਕਿੱਲੇ ਨੂੰ ਹੱਦ ਹੈ।
ਇੱਕ ਰੱਖ ਲਾ ਬਸ ਫੇਰ ਹੁਣ ਦੇਖੀ ਨੀ ਐ ਸਿਆੜ ਦਾ ਗੁੜ ਤੇ
ਇਹ ਗੁੱਡੇ ਵੇ ਕੋਲੀਆਂ ਗੁੱਡੇ ਵੇੜਿਆ ਹਾਲੇ ਆ
ਕੋਲੀ ਨਾਲ ਗੁੜ ਤੇ ਆਹ ਰਹਿ ਗਏ ਸਿਆੜ ਇੱਕ ਦੋ ਤਿੰਨ ਚਾਰ ਪੰਜ ਛੇ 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 ਸਿਆੜ ਰਹਿ ਗਏ ਇਕੱਲੇ ਇਕੱਲੇ ਕਿਆਰੇ ਦੇ।
ਜਿਹਨਾਂ ਦੇ ਵਿੱਚ ਖੜੀ ਆ ਛਿਟੀ, ਇਹ ਤਾਂ ਗੁੱਟ ਤੇ ਪਤਾ ਕੁਝ ਵੀ ਨਹੀਂ ਹੈ। ਦਸ ਦਸ ਕਿਉਂ ਨੇ?
ਗੱਲ ਕੁਛ ਵੀ ਨਹੀਂ ਹੈਗੀ ਇਹ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਚੌਦਾਂ ਪੰਦਰਾਂ ਸੋਲਾਂ ਹੈ, ਸੋਲਾਂ ਸਤਾਰਾਂ ਹੈ।
ਤੇਰਾਂ ਚੌਦਾਂ ਹੈ ਬਸ। ਫੇਰ ਫਿਰ ਹੈ ਵੀ ਛੇ ਛੇ ਸੱਤ ਸਿਆੜੇ ਹੈ।
ਹਾਂ ਛੋਟੇ ਆ।
ਹਾਂ ਬਾਕੀ ਮੱਲੇ ਵਾਲੇ ਵਾਲੇ ਠੀਕ ਆ। ਆ ਮਾ ਵੀ ਇਹ ਘਮਾਉਣੀ ਹੋਈ ਨਾ, ਉਹ ਚੱਕਣਾ ਪੈਣਾ। ਘੁੰਮ ਨਹੀਂ ਜਾਣਾ ਗੁਰਮੁਖ ਉੱਥੇ, ਹੋ ਘੁੰਮ ਨਹੀਂ ਜਾਣਾ ਗੰਨੇ ਮੁੰਡੇ ਚ ਉਹ ਰਿੱਤਾ ਜਾਈ ਆ ਉਹ ਉਹਦੇ ਨਾਲ ਸੰਡ ਉਹ ਚੱਕਣਾ ਪੈਣਾ ਬੂਟੀ।
ਹੂੰ ਅੱਛਾ ਹੂੰ ਹੂੰ ਉਹ ਉਹ ਚੱਕਣਾ ਪੈਣਾ ਸਾਰੇ ਜਿਹੜੇ ਪਏ ਆ ਉੱਪਰ।
ਹਾਂ ਉਹ ਬੂਟੀ ਚੱਕਣੀ ਪੈਣੀ ਤਾਂ ਚੱਲਣਾ ਇਹਨੇ, ਨਹੀਂ ਗੂਲੇ ਲੱਗੀ ਜਾਣੇ।
ਉਹ ਫਿਰ ਐਂ ਕਰਾਂਗੇ, ਉਹਨੂੰ ਚੱਕ ਕੇ ਕਿੰਨੀਆਂ ਚਾਰ ਪੰਡਾਂ ਆਉਣੀਆਂ।
ਘੰਟੇ ਦਾ ਕੰਮ ਆ ਉਹ, ਘੰਟੇ ਦਾ ਕੰਮ ਹੈ
ਘੰਟੇ ਕੁ ਦਾ ਵੀ ਨਹੀਂ ਹੈਗਾ, ਦੋ ਵੀ ਇੱਕ ਬੰਦਾ ਪਾਈ ਜਾਵੇ, ਇੱਕ ਖੜੀ ਜਾਵੇ ਬਸ।
ਬਸ, ਫੇਰ ਚੱਲ ਪੈਣਾ ਇਹਨ। ਆ ਗਿਆ ਆ ਗਿਆ
ਮਿਸਤਰੀ ਆ ਗਏ।
ਆਇਆ ਮੈਂ ਮੋਟਰ ਪੱਤਾ। ਤੂੰ ਮੋਟਰ ਪਰ ਆ ਗਿਆ? ਮੈਂ ਗੱਗੇ ਨਾਲ ਮਸ਼ੀਨ ਛਡਾਉਣ ਆਇਆ ਤਾਂ ਖੇਤ ਮਾ, ਗੰਨਾ ਸੀਨੇ ਵਾਲੀ। ਆ ਗਿਆ। ਜੇ ਫਾਲੀ ਨਾ ਇੱਕ ਸਾਈਡ ਮੈਂ ਦੋ ਵਾਰੀ ਲੱਗ ਜਵੇ, ਇਹ ਇਹ ਜਮਾਂ ਨਹੀਂ ਛੱਡਦੀ।
ਇਹ ਇੱਧਰ ਜੇ ਦਾ ਪੂਰੇ ਪੌਣੇ ਰੱਸੀ, ਸੁਣ ਲਾ ਗੱਲ ਮੇਰੀ, ਫਿਰ ਤਾਂ ਬੰਦੇ ਰੱਖਣੀ ਪੈਣੀ ਐ ਵਿੱਚੇ ਗੱਭੇ ਹੀ ਵਿਚਾਲੇ ਹੀ।
ਹਾਂ ਹਾਂ ਨਹੀਂ ਹਾਂ ਹਾਂ ਹਾਂ
ਸੁਣ ਲਾ ਗੱਲ, ਵਿਚਾਲੇ ਹੀ ਵੀ ਵਿਚਾਲੇ ਰੱਖੀ ਹੋਈ ਵੀ ਜਾਊਗੀ ਸਿੱਧੀ।
ਹੂੰ
ਜੇ ਹੁਣ ਬੰਦਾ ਇਕੱਲਾ ਹੀ ਆਰਾਮ ਗੱਲ ਫੇਰਦਾ, ਫਿਰ ਬੂਟੇ ਦੇ ਇਹਦੇ ਜੜ ਵਿੱਚ ਲਾ ਕੇ ਫੇਰਦੇ ਆਰਾਮ ਨਾਲ ਹੋ ਹੋਏ
ਹੂੰ ਹੂੰ
ਨਹੀਂ ਇੱਥੇ ਤੇ ਆਏ ਪਰ ਡਿੰਗ ਪੱਟ, ਫੇਰ ਚੱਕ ਕੇ ਫੇਰ ਐਂ ਕਰ ਲਾ, ਫੇਰ ਐਂ ਕਰ ਲਾ।
ਹੂੰ ਹੂੰ
ਨਹੀਂ ਫੇਰ ਵੀ ਗਡਾਈ ਨਾਲ ਤੇ ਵਧੀਆ ਕਰਦੀ ਕੰਮ ਇਹ ਲੈ ਹੈਂ।
ਉਹ ਤਾਂ ਕਰਦੀ ਖੁਰਪੇ ਵਾਲੀ ਕਢਾਈ ਹੁੰਦੀ ਇਹਦੇ ਨਾਲ, ਕੋਹਲੀ ਵਾਲੀ ਨਹੀਂ ਹੁੰਦੀ, ਖੁਰਪੇ ਵਾਲੀ ਹੁੰਦੀ ਆ।
ਇਹਨੇ ਬੰਦਾ ਹੀ, ਮੈਂ ਇਕੱਲਾ ਹੀ ਬੰਦਾ ਇੱਕ ਘੰਟੇ 'ਚ ਸਾਰੇ 'ਚ ਫੇਰ ਦੇਵੇ।
ਮੈਂ ਤੈਨੂੰ ਉਹੀ ਦੱਸਦਾ, ਖੁਰਪੀ ਵਾਲੀ ਕਢਾਈ ਆ ਜੀ ਫਿਰ।
ਹਾਂ ਗੁਰਪੀ ਵਾਲੀ।
ਹਾਂ ਜੇ ਕੱਲਾ ਚਲਾਉਂਦਾ ਬੰਦਾ ਫਿਰ ਤਾਂ ਚਾਹੇ ਇੱਧਰ ਆਏ ਆਏ ਵੀ ਕੱਢੀ ਜਾ ਇਹਨੂੰ, ਆਏ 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 ਹੋ ਆਏ ਆਏ ਹੋ।
ਹਾਂ
ਠੀਕ ਹੈ, ਰੱਸੀ ਨਾਲ ਸਖਾਲਾ ਰਹਿੰਦਾ ਯਾਰ, ਰੱਸੀ ਨਾਲ ਸਖਾਲਾ ਰਹੂੰਗਾ ਵੀ ਉਹਨਾਂ ਢਿੱਡ ਇਕੱਠਾ ਕਰਾ ਲਈ, ਰੱਸੀ ਨਾਲ ਲੋਟ ਰਹੂਗਾ।
ਇਹ ਹੱਥਾਂ ਨਾਲ ਗੁੱਟ ਲਿਆ ਹੁਣ ਇਹ ਜਿਹੇ ਤਰਫਾਲੀ ਫੇਰ।
ਇਹਨੂੰ ਹੁਣ ਹੁਣ ਇਹਨੂੰ ਰੱਖ ਅੰਦਰ, ਮੈਂ ਸਾਨੂੰ ਪਿਲਾਇਆ ਪਾਣੀ, ਉਹਦੇ ਬਾਅਦ ਆਜੋ ਰੋਟੀ ਖਾ ਕੇ ਫਿਰ।
ਹੂੰ
ਮੇਰਾ ਵੀ ਅੱਜ ਦਾ ਹੀ ਰਹਿ ਗਿਆ ਕੰਮ ਮਿਸਤਰੀ ਦਾ।
ਨਾ ਫੇਰ ਜਾਣੇ ਦਾ ਨਹੀਂ ਝੂਆ ਮੇਰੀ ਤਾਂ ਆਏ ਆ ਵੀ ਦੋ ਵਜੇ ਤੱਕ ਫਿਰ ਮੈਂ ਇੱਥੇ ਹੀ ਆ, ਦੋ ਢਾਈ ਵਜੇ ਤੱਕ।
ਵਾਹੋ, ਔਰ ਡੰਗਰਾਂ ਨੂੰ ਕਰਿਆ।
ਠੰਡਾ ਹੀ ਆ ਮੌਸਮ, ਕਿਹੜੇ ਗਰਮੀ ਆ,
ਵਾਹੋ, ਠੰਡਾ ਤਾਂ ਆਏ ਆ ਜਾਂ ਦਮ ਟੁੱਟ ਗਿਆ, ਬੂਲਰ ਦੀ ਛਾਵਾਂ ਬਹਿ ਜਾ।
ਪੂਰੀ ਛਾਵਾਂ ਹੀ ਛਾਵਾਂ ਇੱਥੇ ਤਾਂ।
ਇੱਥੇ ਕਿਹੜਾ ਦਰਦ ਟੋੜਨਾ ਪੈਣਾ।
ਹਾਂ ਇੱਥੇ ਛਾਵਾਂ ਹੀ ਛਾਵਾਂ।
ਹਾਂ, ਮੈਂ ਕਣਕਾਂ ਤਾਂ ਆ ਗਈਆਂ ਬਾਈ, ਕਣਕਾਂ ਆਈਆਂ। ਹੁਣ ਮੈਨੂੰ ਮੇਰੀ ਦੋ ਧੜਕਾਂ 'ਚ ਫਸਿਆ ਪਿਆ ਦਿਲ।
ਹੂੰ
ਜੇ ਹੁਣ ਉਹਨੂੰ ਪਾਣੀ ਲਾਉਂਦਾ, ਉਹਨੂੰ ਹਵਾ ਫਿਰ ਜਾਣੀ ਕਣਕ ਨੂੰ।
ਉਹਨੂੰ ਹਾਂ ਤਾਂ ਪਹਿਲਾਂ ਲਾ ਦਿੰਦਾ,
ਹਾਂ, ਪਹਿਲਾਂ ਲਾਉਣ ਲੱਗਿਆ ਉਧਰ ਮੀਂਹ ਪੈ ਗਿਆ।
ਮੀਂਹ ਤੇ ਪਹਿਲਾਂ ਲਾਉਂਦਾ ਫੇਰ ਤਾਂ ਹੈ ਜਿਹੜਾ ਮੈਂ ਲਾਇਆ ਉਧਰ
ਹਾਂ, ਜਿਹੜੀ ਪੱਕ ਜਾਣਾ ਇਹਨੇ, ਪੱਕ ਜਾਣਾ ਇਹਨੇ।
ਪੱਕ ਤਾਂ ਜਾਣਾ। ਹਾਂ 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 ਨਾ ਠੀਕ ਆ ਐ ਤਾਂ।
ਹੁਣ ਫਾਇਦੇ ਮੈਂ ਰਹੂੰਗੀ, ਹੁਣ ਕੋਈ ਉਹ ਨਹੀਂ ਹੈਗਾ ਪਾਣੀ ਲਾ ਕੇ ਦਾਣਾ ਉਹਦੇ ਇਹਨਾਂ ਨੇ ਪੱਕ ਜਾਣਾ ਨੈਟ ਨਾਲੇ।
ਹੂੰ ਇਹਦੇ ਨਾਲੇ ਪੱਕ ਜਾਣਾ। ਕਿਹੜਾ ਬੀਜ ਆ ਇਹ?
ਹਾਂ, ਪੰਜ ਸੌ ਪੰਜਾਹ ਬੀਜ ਦੇ ਕਿੰਨਾ ਸੁਥਰਾ।
ਯਾਰ ਮੇਰਾ ਹੀ ਪੰਜ ਸੌ ਪੰਜਾਹ, ਤੇਰਾ ਹੀ ਪੰਜ ਸੌ ਪੰਜਾਹ ਹੈ।
ਉਹ ਖੇਤਾਂ ਦਾ ਫਰਕ ਹੈ ਬਾਈ ਉਹਦਾ, ਉਹ ਰੀਤਾ ਉੱਥੇ ਜਮਾ ਹੀ।
ਉਹ ਦੇਖ ਤਾਂ ਸਹੀ ਕਣਕ ਕਿੱਥੇ ਪਈ ਹੈ, ਇੱਥੇ ਪਈ ਕਣਕ ਉਹ ਪੰਜ ਸੌ ਪੰਜਾਹ।
ਕਿਹੜੀ ਕਿਹੜੀ ਜਿਹੜੀ ਇੱਧਰਲੇ ਪਾਸੇ ਬੀਜੀ ਤੀ, ਇੱਧਰਲੇ ਪਾਸੇ
ਹਾਂ ਜਿਹੜੀ ਕਹਿੰਦੇ ਵਾਲੇ ਗੰਨੇ 'ਚ ਬੀਜੀ ਹੋਈ ਆ ਮੈਂ
ਆਪਾਂ ਆਪਾਂ ਹੀ ਲੈ ਕੇ ਕਣਕ ਪਸਵਾ ਲੈ ਕੇ ਤੇ ਫਿਰ
ਪੰਜ ਸੌ ਪੰਜਾਹ,
ਰੇਤੇ ਵਿੱਚ ਵੀ ਦੂਏ ਪਾਸੇ ਪੰਜ ਸੌ ਪੰਜਾਹ ਗੱਗਾ ਬੀਜ
ਉਹੀ ਹੈ।
ਇੱਧਰ ਵੀ ਪੰਜ ਸੌ ਪੰਜਾਹ ਏ।
ਲੈ ਕੇ ਆਇਆ।
ਹਾਂ, ਇਹ ਵੀ ਨਾਲੇ ਤਾਂ ਤਿੰਦਿਆਂ ਦੇ ਮੈਂ ਬੀਜੇ ਉੱਥੇ।
ਇੱਥੇ ਇੱਥੇ ਪਈ ਆ ਕਣਕ ਮੇਰੇ।
ਉਹ ਤੇਰੀ ਫਿਰ ਉਹ ਪਹਿਲਾਂ ਬੀਜ ਹੋਊਗੀ।
ਕਿੱਥੇ ਯਾਰ ਤੇ ਇੱਥੇ ਤੇਰੇ ਰੋਟਾਵੀਟਰ ਬੀਜ ਕੇ ਆਇਆ ਨਾਲ ਤੇਰੇ ਤੇਰੇ ਵਾਲਾ ਰੋਟਾਵੀਟਰ ਨਾਲ ਬੀਜੀ ਆ ਉਹ।
ਤੈਂ ਸੁਹਾਗਾ ਮਾਰਿਆ, ਮੈਂ ਬੀਜੀ ਆ। ਤੇ ਸੁਹਾਗੇ ਮਾਰਿਆ ਟਰੈਕਟਰ ਨਾਲ, ਮੈਂ ਬੀਜੀ ਬਸ ਉਦੋਂ
ਹਾਂ, ਉਹ ਕੋਈ ਨਹੀਂ ਪਤਾ ਲੱਗਦਾ ਬੀਜ ਕਿਹੜਾ ਹੈ।
ਦੋ ਦਿਨ ਦਾ ਫਰਕ ਹੈ।
ਜਿਹੜੀ ਪੰਜ ਸੌ ਪੰਜਾਹ ਹੈ, ਇਹ ਦੇਖ ਲੈ ਮੰਦਰਾ ਹੈ ਨਾ, ਮੇਰੇ ਵਾਲਾ ਮੰਦਰਾ ਹੈ ਨਾ, ਉਹੀ ਕਹਿੰਦਾ ਮੈਂ।
ਹਾਂ ਅੱਛਾ ਤੇ ਤੇਰਾ ਵਾਲਾ ਮੰਦਰਾ ਮੇਰੇ ਵਾਲਾ ਦਾ ਬਹੁਤ ਮੱਲਿਆ ਹੋਇਆ। ਹੂੰ
ਇੱਕ ਹੋਰ ਲਿਆਂਦਾ, ਉਹ ਤੈਨੂੰ ਦਿਖਾਊਂਗਾ ਮੈਂ ਮੋਟਰ ਪਰ। ਉਹਦਾ ਨਾਂ
ਉਹ ਚਾਰ ਤਰ੍ਹਾਂ ਦਾ ਪਾਤਾ ਬੀਜ ਆ ਚਾਰ ਪੰਜ ਤਰ੍ਹਾਂ ਦਾ।
ਕਿਹੜਾ ਉਹਦਾ ਨਾਂ ਕਿਆ?
ਉਹ ਨਾਂ ਦਾ ਪਤਾ ਹੀ ਨਹੀਂ ਜਿਹੜਾ ਲੈ ਕੇ ਆਇਆ।
ਹਾਂ ਅੱਛਾ ਹਾਂ ਅੱਛਾ ਉੱਚਾ ਨੀਵਾਂ ਜਿਹਾ ਖੜਾ ਮਕਾਨ ਦੇ ਕੋਲੇ।
ਸੱਤ ਪੰਤਰ ਵਾਲੀਆਂ ਦੇ ਵਿੱਚ। ਹਾਂ ਹਾਂ, ਜਿੱਥੇ ਸਰੋਂ ਮਰੀ ਸੀ।
ਹਾਂ ਠੀਕ ਆ ਉੱਥੇ
ਹੁਣ ਉਹਨੂੰ ਇਹੋ ਜਿਹੇ ਬੀਜ ਨੂੰ ਕਿਆ ਰੱਖੂਗਾ ਬੰਦਾ?
ਨਾ ਉਹ ਉੱਠ ਬੀਜ ਤੇਰਾ ਮੈਂ ਕਿਹਾ ਰੱਖਣੇ ਵਾਲਾ।
ਰੱਖਣੇ ਵਾਲਾ ਤਾਂ ਹੈਗਾ, ਝਾੜ ਵਧੀਆ ਰਹਿਣਾ ਉਹਦਾ, ਉਹਦਾ ਝਾੜ ਵਧੀਆ ਰਹਿਣਾ, ਰਲਿਆ ਵਾ ਬਹੁਤ ਵਿੱਚ, ਜੌਂ ਵੀ ਹੈ।
ਹਾਂ ਜੌਂ ਨਹੀਂ ਚਾਹੀਦਾ, ਦੂਆ ਬੀਜ ਤਾਂ ਬੇਸ਼ੱਕ ਤੇ ਹੋਵੇ ਉੱਚਾ ਨੀਵਾਂ, ਜੌਂ ਨਹੀਂ ਚਾਹੀਦੇ।
ਹਾਂ, ਜੌਂ ਹੈ। ਚੱਲ ਹੁਣ ਜੇ ਵਿੱਚ ਜੌਂ ਐਸੋਂ ਜੌਂ ਨਾ ਗਾਹਾਂ ਨੂੰ ਕਿੰਨੇ ਹੋ ਜਾਣੇ ਫਿਰ। ਬੀਜ ਤਾਂ ਪੰਜ ਸੌ ਪੰਜਾਹ ਠੀਕ ਆ ਯਾਰ, ਝਾੜ ਦੇਖਿਆ ਵੀ ਤਾਂ ਸੋਹਣਾ ਹੈ। ਜਿਹੜਾ ਬੀਜ ਦੇਖਿਆ ਵਾ ਨਾ ਆਪਾਂ ਨੇ, ਉਹੀ ਵਧੀਆ ਹੈ, ਹੈ ਕਿ ਨਹੀਂ?
ਇਹ ਹਾਜ਼ਰ ਕਿੱਧਰ ਫਿਰਦੇ ਆ?
ਕੌਣ ਕੌਣ ਹੈ ਇਹ?
ਹਾਂ, ਕੌਣ ਆ ਇਹ? ਕੱਲਾ ਹੀ ਆ ਸਾਰੇ ਉਹ।
ਆਹੋ ਹੈ, ਇਹ ਜੋਤ ਹੈ। ਆ ਲਾਈਟ ਵਾਲੀ ਫਿਰ ਤਾਂ ਦਿਨ ਮਾਰ ਵਾਲੀ ਅੱਖਾਂ ਵਿੱਚ ਪੈਂਦੀ ਹੈ।
ਇਹ ਫੋਰ ਜੀ ਵਾਲੇ ਆ ਇਹ।
ਹਾਂ,
ਤੂੰ ਹਾਜ਼ਰੀ ਖੇਤਾਂ 'ਚ
ਹਾਂ
ਤੂੰ ਫਿਰਦਾ ਕਿੱਥੇ?
ਤੁਸੀਂ ਖੇਤਾਂ ਮਾ ਕਿੱਥੇ ਘੁੰਮਦੇ ਗਏ? ਤੁਹਾਡਾ ਤਾਂ ਸੌਣ ਦਾ ਟਾਈਮ ਸੱਚ ਦੇ।
ਹਾਂ
ਪੰਜ ਵਜੇ ਉੱਠ ਜੀਦਾ ਹੁਣ।
ਆ ਦੇ ਕਿੰਨਾ ਫਾਇਦਾ ਇਹਦਾ ਤੂੰ ਦਾ।
ਹਾਂ ਹਾਂ ਹੋਰ ਉਹ ਤੂੰ ਤੇ ਨਹੀਂ ਲੋਟ ਹੈਗਾ ਆ, ਤੂੰ ਤੇ ਲੋਟ ਆ।
ਸ਼ਾਮਾਂ ਹਾਈ ਹਲ ਤੱਕ ਸ਼ਾਮਾਂ ਦੇਖ ਲੈ ਉਹਨੇ। ਤੂੰ ਕਹਿੰਦਾ ਬੜਾ ਤੂੰ ਨੂੰ। ਉਹ ਵੀ ਠੀਕ ਹੈ। ਤੁੱਤੀਆਂ ਲਾ ਲੱਗੀਆਂ ਨੂੰ। ਅੱਛਾ
ਸੁੱਤਾ ਪਈ ਸਮਝੀ ਜਾਂਦੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁੱਤੀਆਂ ਲਾ ਲੱਗੀਆਂ ਚ ਇਹਨੂੰ ਤੂਤਣੀਆਂ ਖਾਣੇ ਵਾਲੀਆਂ ਨਾਲੇ।
ਹਾਂ ਤੂੰ
ਉਹਦੇ ਪਰ ਬਹੁਤ ਆ, ਉਹ ਤੂਤ ਪਰ।
ਆਦਾ ਬਹੁਤ ਮੱਲਿਆ ਵਾ।
ਆ ਆ ਆ ਤਾਂ ਹੁਣ ਦੇਖੀ ਤੂੰ ਲਾਲ ਹੋ ਜਾਣੀ ਆ।
ਇਹ ਦੂਈਆਂ, ਇਹ ਦੂਈਆਂ ਏ ਨਹੀਂ, ਇਹ ਚਿੱਟੀਆਂ ਚਾਚੇ ਤੂਤਣੀਆਂ।
ਇਹ ਤਾਂ ਸ਼ਾਮ ਵਾਲਾ, ਇਹ ਤਾਂ ਸ਼ਾਮ ਵਾਲਾ।
ਉਹਦੇ ਪਰ ਦੇਖੀ ਤੂੰ ਜਾਂਦਾ ਹੋਇਆ ਮਾੜਾ ਜਿਹਾ ਮੋਟਰ ਪਰ ਉਹਦੇ ਖੜਾ।
ਇਹ ਤਾਂ ਸਾਹਮਣੇ ਦੇਖ ਲਾ ਉਹਦੇ ਉਧਰ।
ਲਾਲ ਆ ਉਹਦੇ ਪਰ ਲਾਲ ਆ ਚਿੱਟੀਆਂ ਚਿੱਟੀਆਂ ਹੋਣੀਆਂ ਆ ਜਾਂ ਇਹਨੂੰ ਲਾਲ ਲਾਲ ਹੋਣੀਆਂ ਆ ਜਾਂ ਹੋਊਗੀਆਂ ਲਾਲ ਐ ਥੋੜੋ।
ਲਾਲ ਲਾਲ। ਤੁਸੀਂ ਹੁਣ ਗਡਾਈ
ਕੜਾਈ ਕਰਨ ਲੱਗੇ ਕਰਨੇ
ਉਹ ਚਾਚੇ ਉਹਦੇ ਪਰ ਕਿਆ ਕਰਾਂ ਯਾਰ, ਰੂਟਾਵੇਟਰ ਮਾਰ ਦਵਾਂਗਾ ਸੁਹਾਗਾ ਉਹ ਆਪਣੇ ਵਾਲੇ ਪਰ ਥੋੜੀ ਹੈ ਗਿੱਲ ਜੀ, ਉਹ ਬੂਟਿਆਂ ਵਾਲੇ ਚ ਗੰਨੇ ਚ ਪਚਾਨਵੇਂ ਜਿਹੜਾ ਬੀਜਿਆ ਪਿਆ, ਮਿੱਟੀ ਪਾਤੀ ਦੀ ਪੈਰਾਂ ਨਾਲ ਜਦ
ਕਾਹਦੇ ਪਰ ਕਿਹੜੇ ਪਰ? ਹਾਂ ਅੱਛਾ ਜੰਮਿਆ ਆ,
ਤੁਰ ਪਿਆ ਖਾਣਾ।
ਬਾਹਰ ਤਾਂ ਨਹੀਂ ਆਇਆ ਹੈ?
ਨਹੀਂ ਨਹੀਂ,
ਇਹ ਤਾਂ ਰੂਟਾ ਰੂਟਾ ਘੁਮਾ ਦੀ ਮਨ ਮੜਾ
ਰੂਟਾਵੇਟਰ ਲੋਟ
ਕਿੰਨਾ ਕਿੰਨਾ ਕਿੱਥੇ ਬੀਜਿਆ ਤੈਂ?
ਆਹੀ ਆ, ਉਹ ਤਾਂ ਮਾੜਾ ਮੋਟਾ ਤੁਰਿਆ ਜੇ, ਕੁਛ ਨਹੀਂ ਮਾਰੇ, ਪੈਰਾਂ ਨਾਲ ਪਾਈ ਵੀ ਮਿੱਟੀ।
ਕਿੰਨੇ ਬਾਹਰ ਕਿੰਨਾ ਆਇਆ ਵਾ? ਸੁਹਾਗਾ ਮਾਰਿਆ ਉਹਦੇ ਉੱਪਰ? ਪੈਰਾਂ ਪੈਰਾਂ ਵਾਲਾ ਦੇਖ ਲਈ ਆਪਣਾ।
ਦੇਖ ਲਾ ਫਿਰ ਪੱਟਣਾ ਵੀ ਪੈਰਾਂ ਨਾਲ ਪਾਈ ਵੀ ਆ। ਆ ਤਾਂ ਹੀ ਛੱਡਿਆ ਉਦੋਂ ਇਹਨੂੰ, ਆ ਤਾਂ ਹੀ ਛੱਡਿਆ ਜਾਂ ਟਾਇਰ ਤੇ ਗਿਰਦਾ ਨਾ ਖਾਲਮਾ
ਆ ਤਾਂ ਹੀ ਛੱਡਿਆ ਮੈਂ ਟਰੈਕਟਰ ਦਾ ਟਾਇਰ ਟਾਇਰ ਉੱਚਾ ਨੀਵਾਂ ਹੋ ਗਿਆ।
ਮੇਰੇ ਨਹੀਂ ਗਿਰਦਾ ਉਹ। ਮੇਰੀ ਗੱਲ ਤਾਂ ਸੁਣ ਲੈ, ਮੈਂ ਉਦਣ ਚਲਾ ਕੇ ਵੀ ਦੇਖਿਆ, ਮੁਰਲੇ ਟਾਇਰ ਵੀ ਮੇਰੇ ਚੌੜੇ ਆ, ਉਹ ਬੱਟਾਂ ਦੇ ਉੱਪਰ ਹੀ ਰਹਿਣੇ ਆ।
ਪਿਛਲੇ ਤਾਂ ਨਹੀਂ ਰਹਿਣੇ
ਪਿਛਲੇ ਵੀ ਬਾਹਰ ਕੱਢੇ ਵੇ ਮੈਂ, ਉਹ ਵੀ ਬੱਟਾਂ ਪਰੇ ਆਉਨੇ ਆ। ਉਹ ਮੈਂ
ਅੱਛਾ ਠੀਕ ਆ।
ਮੈਂ ਦੇਖ ਲਈ ਗੰਨਾ ਨਾ ਪੱਟ ਕੇ ਰੱਖਦੀ।
ਪਰ ਬਈ ਜਿਹੜਾ ਸੁਹਾਗਾ ਉਹ ਠੀਕ ਆ, ਜਿਹੜਾ
ਹਾਂ ਹਾਂ
ਵੀ ਸੁਹਾਗਾ ਮਾਰ ਦਵਾਂ
ਪੈਰਾਂ ਵਾਲਾ ਮਿੱਟੀ ਪਈ ਵੀ ਉਹ ਔਖਾ।
ਸੁਹਾਗਾ ਸੁਹਾਗਾ ਹੀ ਮਾਰਦੇ ਫਿਰ
ਨਾ ਨਾ ਸੁਹਾਗਾ ਕਰ ਮਾਰਨਾ
ਕਿਹੜੇ ਨੂੰ ਕਿਹੜੇ ਨੂੰ
ਸੁਹਾਗਾ
ਉਹ ਗੰਨੇ ਪਰ।
ਜਿਹੜੇ ਨੂੰ
ਯਾਰ,
ਪੈਰਾਂ ਨਾਲ ਮਿੱਟੀ ਪਾਈ ਵੀ ਕਹਿੰਦਾ।
ਪਾਣੀ ਲਾਇਆ ਹੋਇਆ, ਪਾਣੀ ਲਾਇਆ ਹੋਇਆ ਜਿਹਨੂੰ
ਉਹ ਮਾਰਦੇ ਅੱਜ ਉਹ ਤਵੀਆਂ ਬੰਦ ਕਰਕੇ ਮਾਰਦੇ ਯਾਰ।
ਹਾਂ,
ਉਹਨੂੰ ਸੁਹਾਗਾ ਮਾਰਨਾ ਕਾਹ ਤੇ ਮਾਰਨਾ?
ਹਾਂ ਉਹ ਤਵੀਆਂ ਮਾਰਦੇ ਬੰਦ ਕਰਕੇ।
ਉਹ ਕੱਖ ਜਿਹਾ ਜੰਮਿਆ ਆ ਹੁਣ,
ਕੱਖ ਹੋ ਗਿਆ ਵਿੱਚ ਤੇ ਤਾਂ ਹੋ ਜਾਂਦੇ ਆ।
ਉਹ ਮੇਰੀ ਗੱਲ ਸੁਣ ਲੈ, ਉਹ ਸੁਣ ਲੈ ਗੱਲ ਹੁਣ।
ਜਿਹੜਾ ਜੰਮਿਆ ਉਹਦੇ ਵਿੱਚ ਯਾਰ ਜੰਮਿਆ ਹੁਣ ਨਿਕਲ। ਹਾਂਜੀ ਹਾਂ
ਤਵੀਆਂ ਲੈ ਲੈ ਲਿਫਟ ਵਾਲੀਆਂ ਕਿਸੇ ਦੀਆਂ, ਉਹ ਲਿਫਟ ਵਾਲੀ ਤਵੀਆਂ ਲਾ ਦੇ ਬਸ ਮਣ ਮਣੀਆਂ ਬੰਦ ਕਰ,
ਬੰਦ ਕਰਕੇ ਮਾਰਦੇ ਆ। ਦਰਵੀ ਨੇ ਮਾਰੀ ਤੇ ਕਿੰਨਾ ਵਧੀਆ ਬਣਿਆ ਵਾ।
ਸਮਝਿਆ?
ਐਂ ਕਰ, ਮੇਰੀ ਗੱਲ ਸੁਣ ਲੈ ਇੱਧਰ ਇੱਕ ਮਿੰਟ, ਕੁਛ ਨਾ ਕਰ, ਉਹਨੂੰ ਇੱਕ ਨਹੀਂ ਰਹਿਣ ਦੇ ਖੇਤ ਨੂੰ।
ਤਵੀਆਂ ਮਾਰ ਲੈ ਬਈ। ਹਾਂ
ਹਾਂ,
ਕੱਲ ਨੂੰ ਲਿਆ ਕੇ ਰਾਉਂਡ ਅਪ ਨਾ ਤੇਰੀ ਆਹ ਝਟਪਟ ਝਟਪਟ ਮਾਰ ਦੇ।
ਉਹ ਬੂਟਿਆਂ ਕਰਕੇ ਨਹੀਂ,
ਆ ਮੈਂ ਮਰ ਗਈ, ਦੇਖਦਾ ਬੂਟੇ ਇੱਧਰ ਮਾਰੀ ਹੋਈ ਦੇਖ ਲੈ
ਝੱਟ ਪੱਟ ਦਾ ਨਹੀਂ ਫਰਕ
ਉਹ ਇੰਨਾ ਕੱਖ ਨਹੀਂ ਕਰਨਾ ਇਹਨਾਂ ਹੱਦ ਹੋ ਗਈ।
ਕੀ ਕਰੀ ਜਾਂਦਾ ਬੂਟੇ ਛੱਡ ਤੇ ਵਿੱਚ ਆ
ਉਹ ਇੰਨਾ ਕੱਖ ਵੀ ਨਹੀਂ
ਇੰਨਾ ਟਾਈਮ ਥੋੜੀ ਲਾਉਣਾ
ਦੇਖ,
ਹੈਗਾ।
ਗਿਆ ਸੀ।
ਫੇ
ਉਹ ਨਹੀਂ
ਆ ਦੇਖ
ਕੰਡ ਹੋਈ ਵੀ ਗਿਆ ਤੇਰੇ, ਕੰਡ ਹੋਈ ਵੀ ਹੈ,
ਨਹੀਂ,
ਹਾਂ,
ਕੰਡ ਹੋਈ ਵੀ ਕਹਿੰਦਾ ਕੱਖ ਨਹੀਂ ਹੈਗਾ।
ਉਹ ਕੰਡ ਭੰਨ ਹੋਣੀ ਆ।
ਕੰਡ ਵੀ ਨਹੀਂ ਯਾਰ ਉੱਥੇ ਕਿਤੇ ਪੈ ਕਰ ਮਿੱਟੀ ਕਿਤੇ ਕੰਡ ਹੋਣੀ ਆ ਯਾਰ, ਇੰਨੀ ਕੁ ਇੰਨੀ ਕਾ ਇੰਨੀ ਕਾ ਪੈਰਾਂ ਗੱਲ
ਉਹ ਕੰਨ
ਤਵੀਆਂ ਠੀਕ ਆ, ਤਵੀਆਂ ਮਾਰਦੇ ਆ ਬੰਦ ਤਵੀਆਂ।
ਦੱਸ ਤਾਂ ਮਿੱਟੀ ਪੈਰਾਂ ਕਿ ਮਿੱਟੀ ਕਿੰਨੀ ਕੁ ਪੈਂਦੀ ਹੈ ਪੈਰਾਂ ਗੱਲ ਯਾਰ,
ਚੱਕਰ ਪਤਾ ਆ? ਓਏ ਮੇਰੀ ਗੱਲ ਸੁਣ ਲੈ, ਓਏ ਮੇਰੀ ਗੱਲ ਸੁਣ ਲੈ, ਹੁਣ ਤੂੰ ਸਾਡੀ ਵੀ ਸੁਣ
ਅਲਝੇ ਆਇਆ।
ਕੰਡ ਹੋ ਗਈ
ਲੈ।
ਸੁਣਾਓ ਜੀ।
ਕੰਡ ਦਾ ਤੇਰਾ ਭੰਨੀ ਦਾ ਤਾਂ ਫਾਇਦਾ ਹੁਣ ਤੇਰੇ ਉਹਦਾ ਰਹੀ ਨਹੀਂ ਕੰਡ ਦਾ, ਸਾਡੀ ਖਾਲ ਮੇ ਰਹੀ ਹੋਣੀ ਫੇਰ ਉਹ ਡੌਲੇ ਢਾਣੀ ਤੇਰੀ, ਉਹਦਾ ਕੀ ਫਾਇਦਾ ਹੋਇਆ?
ਥੱਲੇ ਰਹਿ ਜਾਣੀ ਖਾਲ ਵਿੱਚੇ ਕੰਡ ਆ। ਮੇਰੇ ਮੇਰੇ ਕਿਹੜੇ ਮੇਰੇ ਕੰਡ ਨਹੀਂ ਹੋਈ ਹੋਈ
ਉਹ ਮੈਂ ਦੱਸਦਾ ਤੈਨੂੰ, ਉਹ ਮੇਰੀ ਸੁਣ ਗੱਲ,
ਸਾਫ ਗੱਲ ਦੱਸ ਵੀ ਸੁਹਾਗਾ ਮਾਰਾਂ ਜਾਂ ਨਹੀਂ?
ਤਵੀਆਂ ਮਾਰਦੀ ਆ, ਤਵੀਆਂ ਮਾਰਦੇ ਸਭ ਤੋਂ ਵਧੀਆ।
ਤੈਨੂੰ ਮੈਂ ਦੱਸਦਾ, ਮੇਰੀ ਸੁਣਾ ਸਾਰਾ ਵਧੀਆ ਗੱਲ ਮੈਂ ਕਰਨੀ ਹੁਣ। ਚੁੱਪ ਕਰ ਦੇਖ ਲੈ, ਮੇਰੇ ਨਾਲ ਆ ਉਰੇ ਲੜਾਈ ਕਰਾ ਆ ਤਰਫਾਲੀ ਏਦਾਂ ਹੀ ਆਪਣੇ ਮਾਰ ਲਈ ਜਾ ਕੇ।
ਹੂੰ ਹਾਂ ਹਾਂ
ਤਰਫਾਲੀ ਨਹੀਂ ਨਾ ਘੁੰਮਣੀ ਉੱਥੇ, ਨਹੀਂ ਘੁੰਮਣੀ,
ਇਹਨਾਂ ਨੇ ਕਾਹਦੇ ਘੁੰਮਣੀ ਹੈਗੀ ਜਿੱਦਾਂ ਆਹ ਉਹ ਕੰਡ ਜੀ ਆ, ਉਹ ਮਗੇ ਉੱਪਰ ਆ ਜਾਣਾ ਸਭ ਕੁ ਨੇ।
ਐ ਮੈਂ ਘੁੰਮਣੀ ਐ, ਐ ਮੈਂ ਘੁੰਮਣੀ ਨਹੀਂ।
ਤੇਰਾ ਦੇਖੀ ਖੇਤ,
ਬੱਟਾਂ ਪਰ ਘੁੰਮਣੀ।
ਹਾਂ
ਤੇਰਾ ਖੇਤ ਕਿਹੋ ਜਿਹਾ ਬਣਨਾ। ਤੂੰ ਜਾ ਕੇ ਉਹ ਲਿਆ
ਬੱਟਾਂ ਮੈਂ ਘੁਮਾਊਂਗਾ ਇਹ ਪਰ ਮੈਂ ਹੁਣ ਪਾਣੀ ਲਾ ਕੇ ਬਾਅਦ ਚ ਘੁਮਾਉਣੀ ਆ,
ਘੁਮਾਉਣੀ ਐ।
ਉਰੇ ਘਮਾਉਣਾ ਹੁਣ।
ਕੱਖ ਬੋਲਣ ਦੇ ਹੋਰ ਨਾਲੇ ਹਾਲੇ ਲੈ ਕੱਖ ਨਾ ਮੈਂ ਜੰਮੂ ਪਰ ਹੁਣ ਅੱਡ ਚ ਆਇਆ ਆਹ।
ਫੇਰ ਜਿਹੜੀ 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 ਮਿੱਟੀ ਜਿਹੜੀ ਮਿੱਟੀ ਤੇਰੀ ਉੱਪਰ ਗਿਰਨੀ ਹੈ ਨਾ, ਇਹਦੇ ਐ ਸਾਈਡ 'ਚ ਐ ਮੰਨ ਕੇ ਚੱਲ ਤੂੰ ਵੀ, ਐ ਸਾਈਡ 'ਚ ਤੇਰੀ ਆਹ ਮਿੱਟੀ ਗਿਰ ਗਈ, ਆਹੀ ਕੰਡ ਹੋਈ ਵੀ ਐ, ਇਹਨੇ ਠੰਡੀ ਹੋ ਜਾਣਾ ਮਿੱਟੀ ਨਾਲ, ਗਿੱਲੀ ਪੈਣੀ ਨਾ ਇਹਨੇ ਨਰਮ ਹੋ ਜਾਣਾ ਮਿੱਟੀ ਨੇ।
ਹੂੰ ਹੂੰ
ਨਹੀਂ ਤਵੀਆਂ ਮਾਰਦੇ ਕੰਮ ਦੋਏ ਐ।
ਆਹ ਵਧੀਆ ਕੰਮ ਆ। ਤੂੰ ਲਿਆ ਰੱਸੀ ਲਿਆ, ਅੱਜ ਆਪਾਂ ਦੋਏ ਕਰੀਏ।
ਰੂਟਰ ਵੀਡਰ ਤੇਰਾ ਪੱਛੀ ਕੱਢ ਵੀ ਸਕਦਾ, ਟੇਢਾ ਹੋ ਗਿਆ ਪੱਛੀ ਕੱਢ ਦੇਣੀ, ਇਹਦਾ ਸੁਹਾਗਾ ਵੱਜਿਆ ਹੋਵੇ।
ਮੈਂ ਤੇਰਾ ਕਰਾਂ, ਤੂੰ ਮੇਰਾ ਕਰਾ ਦੀਆਂ ਜਾ। ਓ
ਆ ਉਦੋਂ ਮਾਰਨ ਲੱਗੇ ਤੇ ਐ ਮਾਰਿਆ, ਉਹ ਮੈਂ ਸਾਹੀ ਛੱਡਤਾ ਉੱਥੇ, ਪੱਛੀ ਕੱਢਦਾ ਤਾ ਜਾਂ ਟਾਇਰ ਨੀਵੀਂ ਜਗ੍ਹਾ ਆ ਜਾਂਦਾ, ਸਮਝਿਆ?
ਹਾਂ, ਪੱਛੀ ਕੱਢਦਾ ਹੁੰਦਾ। ਉਹ ਇੱਕ ਦਿਨ ਦਾ ਕੰਮ ਆਪਣਾ, ਇੱਕ ਦਿਨ ਮੈਂ, ਇੱਕ ਦਿਨ ਤੇਰਾ।
ਉਹ ਤਾਂ ਕੋਈ ਰੌਲਾ ਨਹੀਂ, ਉਹ ਤਾਂ ਊਂ ਵੀ ਕਰਾ ਲਾ, ਤੈਨੂੰ ਜਵਾਬ ਦਿੱਤਾ ਯਾਰ।
ਯਾਰ ਰੱਸੀ ਲਿਆ, ਆਪਾਂ ਦੋ ਇੱਕ ਇੱਕ ਦੋ ਦਿਨ ਆਪਾਂ ਕਰਾਇਆ ਨਾ।
ਉਹ ਕੋਈ ਚੱਕਰ ਨਹੀਂ, ਚੱਲ ਤੂੰ ਊਂ ਹੀ ਹਾਕ ਮਾਰ ਲੈ, ਤੈਨੂੰ ਜਵਾਬ
ਨਹੀਂ ਐਦਾਂ ਨਹੀਂ, ਐਦਾਂ ਨਹੀਂ
ਹਾਂ ਠੀਕ ਹੈ,
ਦਿੱਤਾ ਦੱਸ।
ਬਾਈ, ਦੇਖ ਆਪ ਤਾਂ ਭਰਨੀ।
ਆਪ ਤਾਂ ਬੰਨੀ ਨਹੀਂ, ਉਹ ਐਡਾ ਕੋਈ ਕੰਮ ਦੇਖਦੇ ਆ ਬਾਕੀ ਹੁਣ।
ਮੈਂ ਕਿਹਾ ਸਾਲਾ ਵਧੀਆ ਮੰਨ ਲਾ ਗੱਲ ਨੂੰ, ਵਧੀਆ ਰਹੂੰਗਾ।
ਵਧੀਆ ਰਹੂਗਾ ਐ ਨਾ।
ਇੱਕ ਵਾਰ ਇੱਕ ਵਾਰ ਚਲਾ ਕੇ ਦੇਖੀ ਤੂੰ, ਲੱਗਣਾ ਪਤਾ ਵੀ ਹਾਂ ਕੰਮ ਠੀਕ ਹੈ।
ਹਾਂ
ਉਹ ਤਾਂ ਕੋਈ ਨਹੀਂ, ਐ ਤਾਂ ਚਲਾਈ ਆ ਯਾਰ ਹੱਥ ਦਾ ਬਸ।
ਤੇ ਨਹੀਂ ਸਾਹ ਔਖਾ ਕੰਮ ਆ ਵੀ ਆਪਣਾ ਉਹ ਭਾ ਕਰ ਲਾ।
ਉਹ ਔਖੇ ਨੂੰ ਕਿਹੜਾ ਯਾਰ, ਕਿਤੇ ਗਾਂ ਤੁਰਨਾ ਹੀ ਆ।
ਉਹ ਔਖਾ ਨਹੀਂ ਕਹਿੰਦਾ ਤੈਨੂੰ ਮੈਂ, ਉਹ ਕਹਿੰਦਾ ਵੀ ਨਹੀਂ ਫਿਰ ਤਵੀਆਂ ਮਾਰ ਲਾ, ਬੰਦ ਕਰ।
ਤਵੀਆਂ ਮਾਰ ਕੇ ਦੇਖ ਲੈ ਬੰਦ ਕਰਕੇ, ਲਿਫਟ ਵਾਲੀਆਂ ਦੇਖ
ਤਵੀਜ਼ਾ ਕਹਿੰਦਾ ਬਹੁਤ ਵਧੀਆ ਹੋਇਆ।
ਤਵੀਆਂ
ਲੈ,
ਲਿਫਟਰ ਇਹ ਲਿਫਟਰ ਨਹੀਂ, ਹਲਕੀਆਂ ਰੱਖੀ ਜਿਹੜੀਆਂ ਉੱਪਰ ਮਾਰਨੀ ਬਸ।
ਲੈ ਤਵੀਆਂ ਲਿਫਟ ਵਾਲੀਆਂ ਨਾ ਬੰਦ ਕਰਕੇ ਘੁਮਾ ਦੇ।
ਉਹਦੇ ਲਿਆਉਣਾ ਮੈਂ ਪਿਰਥੀ ਬਾਬੇ ਵਾਲੀਆਂ, ਉਹ ਆ ਛੋਟੇ ਛੋਟੇ ਤਵੇ ਨਾਲੇ।
ਹਾਂ ਉਹ ਬਸ ਫਿਰ ਉਹ ਬੰਦ ਕਰਕੇ ਘੁਮਾ ਦੇ ਲਿਫਟ ਵਾਲੀਆਂ,
ਬੰਦ ਦਾ ਕਮਾਈ ਬਸ।
ਹਾਂ
ਉਹ ਮਾਰ ਦੇ।
ਬੰਦ ਕਰਕੇ ਟਰੈਕਟਰ ਕੀ ਤੇਜ਼ ਮੜ ਜਾ,
ਹਾਂ
ਟਰੈਕਟਰ ਹੌਲੀ ਨਾ ਕਰੀ। ਜੇ ਟਰੈਕਟਰ ਹੌਲੀ ਹੌਲੀ ਰੱਖਣਾ ਫਿਰ ਇੱਕ ਇੱਕ ਕਰੀ ਤਵੀਆਂ।
ਸਮਝਿਆ? ਹੁਣ ਆਹ ਕੰਮ ਹੋਣਾ ਤੇਰਾ, ਨਹੀਂ ਤਾਂ ਫਿਰ ਆ ਭਾਈ ਉਹ ਮਸ਼ੀਨ ਖੜੀ ਐ,
ਚੱਲ ਜਾਂਦੇ ਹੋਏ ਬਾਕੀ ਨਿਗਾਹ ਵੀ ਮਾਰ ਲੈਂਦੇ ਆ
ਸੋਹਣਾ ਸੋਹਣਾ ਵਧੀਆ ਸੌਦਾ ਤਵੀ ਵੀ ਨਾਲ ਹੋਏ,
ਜਿੱਧਰ ਨੂੰ ਮਰਜ਼ੀ ਆ ਜਾ।
ਜਦੋਂ ਮਰਜ਼ੀ ਨੂੰ।
ਨਾ ਖਰਚਾ ਤੇਲ ਦਾ ਨਾ ਕੁਛ ਦਾ। ਬਾਇਆ ਟਰੈਕਟਰ ਨੇ ਮਿੰਟ ਲਾਉਣਾ, ਇਹਨੇ ਲਾਉਣਾ ਘੰਟੇ ਤੋਂ ਚਾਰ। ਇੱਕ ਇੱਕ ਕਿੱਲਾ ਤੇਰਾ
ਹਾਂ ਬਸ ਐਦਾਂ ਫਰਕ।
ਦਵਾੜ ਤਿੰਨ ਕੁ ਵਿੱਗੇ ਜਾ
ਵੀਹ ਮਿੰਟ ਦਾ ਕੰਮ ਆ ਉੱਥੇ ਤਾਂ
ਅਧਵਾੜ ਕਿੰਨੇ ਕੰਮ ਕਿੰਨੇ ਟਾਈਮ ਦਾ?
ਕਿਆ
ਅਧਵਾੜ ਦਾ ਸਿਰਫ ਪੌਣਾ ਘੰਟਾ ਅੱਧਾ ਘੰਟੇ ਦਾ ਕੰਮ ਹੈ,
ਉਹ ਤਾਂ ਕੋਈ ਰੌਲਾ ਨਹੀਂ ਯਾਰ ਅੱਜ।
ਮੋਹ ਲੱਗਣਾ ਟਰੈਕ ਉਹ ਜਾਂ ਟਰੈਕਟਰ ਨੇ ਦੂਰ ਕਰਨਾ, ਇਹਨੂੰ ਮਾਰ ਦੇਣੀ ਆ ਇਹ।
ਉਹ ਨਾਲੇ ਮੇਰੀ ਗੱਲ ਹੁਣ, ਪਹਿਲਾਂ ਮੈਂ ਸੋਚਦਾ ਮੈਂ ਚੱਲ ਬੂਟਿਆਂ 'ਚ ਪਾਣੀ ਪਾਉਣਾ ਵੀ ਕਿਸੇ ਨੂੰ ਲਾ ਲੈਣਾ ਨਾਲ, ਕੱਲਾ ਲੱਗ ਗਿਆ ਮੈਂ, ਪੂਰਾ ਅੱਧਾ ਘੰਟਾ ਲੱਗੇ ਗਾਣੇ ਅੱਧਾ ਘੰਟੇ ਵਾਲੇ ਲਾ ਲਏ ਮੈਂ, ਪੂਰਾ ਅੱਧੇ
ਮਾਰ ਦੇਣੀ ਆ ਇਹ। ਹੂੰ ਹੂੰ ਹੂੰ
ਲੱਗ ਐਉਂ ਲੱਗਦਾ ਕੰਮ ਦੇਖਣ ਬੜਾ ਹੁੰਦਾ।
ਘੰਟੇ 'ਚ ਮੈਂ ਲੱਗ ਗਿਆ, ਭਰ ਭਰ ਕੇ ਪਾਈਆਂ ਨਾਲੇ ਬਾਲਟੀਆਂ ਬਸ ਫਿਰ।
ਨਾ ਫੇਰ ਤਾਂ ਗਾਣੇ ਨਹੀਂ ਪਾਤਾ ਹੁਣ।
ਨਹੀਂ ਫਰਕ ਹੈ ਜੇ ਇੱਕ ਵਾਰ ਕੰਮ ਬੜਾ ਏਦਾਂ ਕਾ ਕਰ ਲਾ ਅੱਜ
ਹਾਂ ਫੇਰ ਨਹੀਂ
ਉਹ ਜਦ ਬੰਦਾ ਲੱਗ ਗਿਆ ਫੇਰ ਨਹੀਂ ਟਾਈਮ ਲੱਗਦਾ
ਤਕੜਾ ਕੁਛ ਨਹੀਂ ਗੱਲ ਇਹਦਾ ਇਹ। ਹਾਂ
ਫੇਰ ਨਹੀਂ ਲੱਗਦਾ,
ਯਾਰ, ਜੇ ਸੋਚੀ ਜਾ ਫੇਰ ਬੈਠਾ ਸਾਰੀ ਜਿਹੜੀ ਸੋਚੀ ਹੋ ਜਾਈ, ਜੇ ਲੱਗ ਗਿਆ ਕੰਮ ਤਾਂ ਹੋ ਗਿਆ ਬਸ, ਜੇ ਸੋਚਣਾ ਫਿਰ ਸੋਚੀ ਜਾਓ ਬੈਠੇ, ਆਹ ਕੰਮ ਹੈ।
ਹੋ ਗਿਆ। ਤੈਂ ਹੁਣ ਕਿਹੜੇ ਐ ਚ ਵੀ ਕਮਾਉਣਾ ਅੱਜ?
ਹਾਂ ਹਾਂ
ਉਹ ਤਾਂ ਸ਼ਾਮ ਨੂੰ ਦੇਖਣਾ ਨਹੀਂ, ਕੁਛ ਨਹੀਂ ਕਰਨਾ, ਤੂੰ ਦੇਖਦਾ ਜਾ, ਤਾਂ ਪੈਸਾ ਬੰਨਣ ਜਾਣਾ ਉਹਨੇ ਹੁਣ, ਇਹਦਾ
ਇਹ ਤਾਂ ਕਹਿੰਦਾ ਪਾਣੀ ਲਾ ਕੇ ਲਾਉਣਾ, ਇਹ ਤਾਂ ਕਹਿੰਦਾ ਪਾਣੀ ਲਾ ਕੇ ਕਰਨਾ
ਨਾ
ਅੱਜ ਕਰ ਦੇਣਾ ਕੰਮ ਇਹਦਾ,
ਬਜਾਂ ਘੁਮਾ ਲੈਣਾ।
ਅੱਜ ਨਹੀਂ ਕੱਲ ਨੂੰ ਹੋ ਜਾਊਗਾ, ਹੋ ਜਾਣਾ ਪਰ ਇੱਕ ਦੋ ਦਿਨ ਚ।
ਅੱਜ ਨਹੀਂ ਕੱਲ੍ਹ ਹੋ ਜਾਊਗਾ, ਹੋ ਜਾਣਾ ਇਹਦਾ।
ਇਹ ਰੈਗੂਲਰ ਕੰਮ ਆ ਹੁਣ ਇਹ।
ਆ ਤਾਂ ਹੁਣ ਚੱਲੇਗਾ, ਆ ਤਾਂ ਅੱਧੇ ਘੰਟੇ ਦਾ ਕੰਮ।
ਆਹ ਉਹ ਜਿਹੜੇ ਤਵੀਆਂ ਵਾਲਾ ਚਾਚੇ ਉਹ ਨਹੀਂ ਲੋਟ, ਜਿਹੜੇ ਤਵੀਆਂ ਤੁਹਾਡੇ।
ਕਿਆ
ਉਹ ਵੀ ਠੀਕ ਆ।
ਬਾਈ ਸਭ ਕੁਝ ਠੀਕ ਹੈ, ਚਲਾ ਕੇ ਦੇਖ ਲਈ, ਉਹਨਾਂ ਨੂੰ ਚਲਾ ਕੇ ਦੇਖ ਲਈ, ਉਹਨਾਂ ਨੂੰ ਚਲਾ ਕੇ ਦੇਖ ਲੈ,
ਤਵੀਆਂ ਵਾਲਾ ਤਵੀ ਨਾ ਲੋਟ ਆ,
ਹਾਂ ਤਵੀਆਂ ਵਾਲਾ ਉਹਦੇ ਪਰ ਲੋਟ ਰਹਿਣਾ ਜ਼ਿਆਦਾ,
ਦੇਖ ਲਈ।
ਤਵੀਆਂ ਵਾਲਾ
ਕਿਉਂਕਿ ਇਹਨੇ ਵਿੱਚ ਨੂੰ ਬਦਲੀ ਜਾਣਾ।
ਉਹ ਦੋਏ ਲੋਟ ਆ।
ਫਾਇਦਾ ਬਹੁਤਾ ਨਹੀਂ ਹੈਗਾ, ਹੈ ਸਾਰੇ ਲੋਟਾ ਜ਼ੋਰ ਉਨਾ ਹੀ ਇਹ ਲੈਂਦੀ, ਜ਼ੋਰ ਉਨੀ ਤਵੀਆਂ
ਫਾਦਾ ਵੀ
ਉਹ ਜ਼ੋਰ ਦਾ ਨਹੀਂ ਕੋਈ ਚੱਕਰ ਹੈਗਾ, ਜ਼ੋਰ ਤਾਂ ਜਿੰਨਾ ਮਰਜ਼ੀ
ਲੈਂਦੀ ਹੈ।
ਇਹ ਇਹ ਉਹ ਇਹ ਥੋੜਾ ਜਿਹਾ ਹੇਠਾਂ ਮਾਰਦਾ,
ਜਿੰਨੇ ਜ਼ੋਰ ਤੈਨੂੰ ਉਹ ਹੀਰੇ ਤੇ ਕੰਮ ਲੈ ਲਈਏ।
ਥੋੜਾ ਹੇਠ ਹੇਠਾਂ ਮਾਰਦਾ ਇਹ। ਤਵੀਆਂ ਵੀ ਚੌਰਸ ਰੱਖਦੀਆਂ ਪ੍ਰੋਪਰ।
ਹਾਂ ਪ੍ਰੋਪਰ ਕੰਡਾ ਵੱਢ ਕੇ ਹੁਣ ਇਹ ਹੋਰ ਕਾਢ ਕੱਢ ਕੇ ਦਿਖਾਊਗਾ ਇਹਨੂੰ।
ਆ ਜਾਓ ਜੀ।
ਹਾਂ
ਨਾ ਜੀ ਬਹਿ ਗਿਆ।
ਬੈਠ ਗਿਆ।
ਹੂੰ
ਤੂੰ ਕਹੀ ਜਾਂਦਾ ਵੀ ਮੈਂ ਇਹਨੂੰ ਪੱਟਣਾ ਹੈ ਬਟਨ ਨੂੰ, ਇਹ ਬਟਨ ਨੂੰ ਫੋਗਾ ਮਾਰੂੰਗਾ ਜਾਂ ਬਾਹੂੰਗਾ, ਕੁਝ ਵੀ ਕਰੂੰਗਾ, ਇਹ ਮਿੱਟੀ ਇਹਦੇ ਵਿੱਚ ਗਿਰੂਗੀ।
ਗਿਰਨੀ ਹੈ।
ਗਿਰੂਗੀ ਕਿ ਨਹੀਂ?
ਹੂੰ
ਹੁਣ ਤੇਰੀ ਮੇਰੀ ਮਿੱਟੀ ਪਈ ਹੋਈ ਹੈ ਇੰਨੇ ਨਹੀਂ ਕਾ ਦੇਖ, ਆ ਦੇਖ ਕਿੱਕਣਾ ਫੁੱਟਦਾ ਹੀ ਆ, ਆਪਣਾ ਅੰਗ ਫੁੱਟਣੇ ਇੱਥੇ ਦੇ। ਜੇ ਮਿੱਟੀ ਜ਼ਿਆਦਾ ਹੋਊਗੀ ਤਾਂ ਮੈਨੂੰ ਦੱਸ ਦੇਵੇ ਫੁੱਟ ਕੇ ਕਰਨਾ।
ਬਸ ਵੀ ਠੀਕ ਆ। ਮੈਂ ਤਾਂ ਇਹਨਾਂ ਨੇ ਜਦ ਇਹ ਕਹਿੰਦੇ ਵੀ ਤੂੰ ਪੈਰਾਂ ਨਾਲ ਮਿੱਟੀ ਪਾ ਦੀ ਵੀ ਜੇ ਲੋੜ ਪੈਗੀ ਸਵਾਗਾ ਮਾਰਦੀ ਉੱਪਰ, ਮੈਂ ਤਾਂ ਪੁੱਛਿਆ, ਮੈਂ ਭਾਈ ਲੋੜ ਹੈਗੀ ਆ ਕਿ ਰਹਿਣ ਦੇਵਾਂ?
ਹਾਂ ਹਾਂ, ਮੈਂ ਮੈਂ ਕਿਹਾ ਹੁਣ ਤੂੰ ਕੁਛ ਨਾ ਕਰੀ, ਜੇ ਤੂੰ ਮੇਰੀ ਗੱਲ ਮੰਨਦਾ।
ਉਹ ਤਾਂ ਕੋਈ ਰੌਲਾ ਹੀ ਨਹੀਂ।
ਦੇਖੀ ਫੁਟਵਾਰਾ ਦੇਖੀ ਹੈ ਗੰਨੇ ਦਾ ਕਿੱਕਣਾ ਹੋਊਗਾ।
ਗੰਨਾ ਦਾ ਇੰਨਾ ਇੰਨਾ ਨਿਕਲ, ਇਹਦੇ ਨਾਲੋਂ ਘੱਟ ਆ, ਪਰ ਇੰਨਾ ਕੁ ਆ,
ਇਹਦੇ ਮਿੱਟੀ ਘੱਟ ਆ, ਇਹਦੇ ਵਿੱਚ ਮਿੱਟੀ ਵੱਧ ਹੈ।
ਕਿਆ
ਕਿਤੇ ਕਿਤੇ ਨਿਕਲਦਾ ਇੰਨਾ ਇੰਨਾ, ਕਿਉਂਕਿ ਮੈਂ ਠੰਡਾ ਆਹੀ
ਇਹ ਕੱਖ ਤੇਰੇ ਕਿਹੜਾ ਢੀਲਾ ਹੈ, ਕਿਆ ਚੀਜ਼ ਹੈ ਤੇਰੇ?
ਉੱਥੇ ਨਹੀਂ ਢੀਲਾ ਹੋਣਾ,
ਆ
ਜੀਰੀ ਜੀ ਆ
ਉਹ ਜੀਰੀ
ਜੀਰੀ ਹੋਣੀ ਆ, ਜੀਰੀ ਜੀਰੀ ਨਹੀਂ
ਤਾਂ ਦੇ
ਜੀਰੀ
ਜੀ ਉਹ ਆ।
ਕੱਕਦੇ
ਹੋਊਗੀ ਯਾਰ ਉੱਤੇ।
ਹਾਂ ਉਹ ਤਾਂ ਇੰਨਾ ਨਹੀਂ ਹੈਗਾ, ਉਹ ਵੀ ਕੋਈ ਨਹੀਂ, ਉਹ ਤਾਂ ਸਪਰੇਅ ਕਰ ਦੂੰਗੇ।
ਤੇ ਨਾ ਪੰਗਾ ਲੈ ਤੇ ਕੁਛ ਵੀ ਨਾ ਕਰ,
ਉਹ ਮੈਂ ਤੈਨੂੰ ਤਾਂ ਹੀ ਪੁੱਛਦਾ, ਫਿਰ ਰਹਿਣ ਦਿੰਨਾ, ਹਜੇ
ਤੂੰ ਕੁਛ ਨਾ ਕਰ,
ਕੁਛ ਨਾ ਕਰ ਉਹਨੂੰ
ਰੁਕ ਜਾਨਾ, ਫਿਰ ਆਹ ਘੁਮਾ ਦੂੰਗੇ ਤਰਫਾਲੀ ਵੀ।
ਆ ਗੰਨੇ ਨੂੰ ਬਾਹਰ ਆਉਣ ਦੇ,
ਹਾਂ
ਬਾਹਰ ਆਉਣ ਦੇ ਹੋਰ ਉਹਨੂੰ
ਉਹ ਬਾਅਦ ਚ ਕਰੀ ਫਿਰ ਕੰਮ ਵਾਲਾ।
ਹਾਂ ਹਾਂ ਹੀ ਕਰਦੇ,
ਆਹ ਲਈ ਤਰਫਾਈ ਲੈ ਜੀ, ਫਿਰ ਮਾਰ ਲਈ।
ਹੋਰ ਕਿਆ ਨਿਕਲਣ ਦੇ।
ਤੇਰੇ ਨਾਮ ਲਾ ਦੂੰ ਕਿੰਨਾ ਕੁ ਦਵਾੜ ਦੇਗਾ ਤੇਰਾ।
ਹਾਂ ਹੀ ਕਰਦੇ, ਹਾਂ ਹੀ ਕਰਦੇ,
ਬਾਅਦ ਵਿੱਚ ਜੇ ਕੱਖ ਤੇਰੇ ਹੋ ਗਿਆ ਉੱਪਰ ਤਾਂ ਆਹੀ ਫੇਰ ਦੀ ਤਰਫਾਲੀ ਫੇਰ ਦੀ।
ਹਾਂ ਇਹੀ ਫੇਰ ਦੇਣੀ, ਇਹ ਸਭ ਤੋਂ ਵਧੀਆ।
ਹਾਂ ਬਸ ਲੋੜ ਹੀ ਨਹੀਂ ਹੈਗੀ।
ਉਹ ਮੈਂ ਤਾਂ ਹੀ ਪੁੱਛਿਆ, ਮੈਂ ਪੁੱਛਣਾ ਪੈਂਦਾ ਉਸਤਾਦ ਦੋ।
ਹੂੰ
ਨਹੀਂ, ਮੈਂ ਤੈਨੂੰ ਹੁਣ ਦੱਸਿਆ, ਆ ਦੇਖ ਆ ਦੇਖ ਇੱਧਰ ਆ ਦੇਖ ਕਿੱਥੇ ਨਿਕਲਿਆ ਆ ਜਾ ਉੱਪਰ ਕਿ ਪਿਆ ਆਹ ਆ ਦੇਖ ਕਿੱਕਣਾ ਨਿਕਲਿਆ ਗੰਨਾ, ਇੱਧਰ ਨੂੰ ਵੀ ਨਿਕਲਿਆ, ਇੱਧਰ ਨੂੰ ਵੀ, ਜੇ ਉੱਪਰੇ ਪਿਆ ਇਹ।
ਹਾਂ
ਜਿੰਨੀ ਮਿੱਟੀ ਘੱਟ ਹੋਊਗੀ ਉਨਾ ਜ਼ਿਆਦਾ ਫੁੱਟੂਗਾ ਇਹ।
ਬਸ ਠੀਕ ਆ। ਉਹ ਉਹ ਤਾਂ ਹੈ ਹੀ ਆ, ਛੇਤੀ ਨਿਕਲ ਜਾਣਾ। ਉਹ ਮੇਰਾ ਲੇਟ ਪਤਾ ਕਾਹਤੇ ਹੋ ਗਿਆ ਸੀ, ਪਾਣੀ ਮੈਂ ਜ਼ਿਆਦਾ ਭਰਤਾ ਤਾ ਨਾ ਬੂਟਿਆਂ ਕਰਕੇ, ਆਰਾਮ ਨਾਲ ਨਿਕਲੇ ਆਉਣਾ ਤਾਂ।
ਉਹ ਉਹਦੇ ਬਾਈ ਪਤਾ ਕੀ ਚੱਕਰ ਦਾ, ਉਹ ਸੁਹਾਗਾ ਵੱਜ ਕੇ ਪਾਣੀ ਪੀਣ ਤੇ ਲੱਗਣਾ ਸਮਝਿਆ?
ਹਾਂ ਫੇਰ ਨਹੀਂ ਲੱਗਣਾ, ਮਿੱਟੀ ਜ਼ਿਆਦਾ ਪੈਣੀ।
ਉਧਰ ਮਿੱਟੀ ਪੈ ਜਾਂਦੀ ਜ਼ਿਆਦਾ। ਤੁਸੀਂ ਲਾਏ ਵੇ ਪਪੂਲਰ, ਬਲਵੀਰ ਰਾਣੇ ਹੁਣ ਪਪੂਲਰਾਂ ਨੂੰ ਸੁਹਾਗਾ ਮਾਰ ਕੇ ਭਰੇ ਆ।
ਹਾਂ ਹਾਂ
ਹਾਂ।
ਹੁਣ ਤੇਰੇ ਜੰਮ ਦੇਖ ਲਈ, ਨਾਲੇ ਵੀ ਰਾਣਾ ਦੇਖ ਲਈ, ਬੀਜੇ ਇੱਕ ਦਿਨ ਇਹ ਹੈ ਬਸ ਫਿਰ ਇੱਥੇ ਹੀ ਦੇਖ ਲਈ ਤੂੰ ਤਜਰਬਾ।
ਹਾਂ ਫਰਕ ਪੈਣਾ। ਹਾਂ ਨਾ ਮੇਰੇ ਨਿਕਲਣ ਲੱਗ ਗਿਆ, ਉਦੋਂ ਹਜੇ ਤੁਰਿਆ ਵੀ ਨਹੀਂ ਹੈਗਾ ਉੱਕਣਾ।
ਫਿਰ ਤੈਨੂੰ ਦੱਸਤੀ ਗੱਲ ਇਹ, ਇਹਨਾਂ ਗੱਲਾਂ ਦਾ ਫਰਕ ਪੈਂਦਾ ਇਹਨੂੰ।
ਹਾਂ
ਫਿਰ ਇੱਕ ਬੱਦਲ ਹੋਇਆ ਵਾ ਤਾਂ ਜੇ ਕੰਡ ਹੋ ਜਾਂਦੀ ਤਾਂ ਸੁਹਾਗਾ ਵੱਜ ਵੀ ਸਕਦਾ ਤਾਂ।
ਠੀਕ ਹੈ।
ਲੋ ਬਈ, ਸ਼ਾਮ ਦੇ ਵੱਜ ਗਏ ਸਾਢੇ ਪੰਜ ਹੋ ਗਏ ਨਾ।
ਸਾਢੇ ਪੰਜ
ਵੀ ਸਵੇਰੇ ਗਿਆ ਤੇ ਕਿੰਨਾ ਕੁੱਟ ਗਿਆ ਤਾ ਮੈਂ ਸਾਰਾ।
ਵਧੀਆ ਕਰਿਆ,
ਹੁਣ ਕੱਲਾ ਕੱਲਾ ਸਿਆੜ ਦਾ ਲੈ,
ਉਹ ਤਾਂ ਦੇਖਣਾ ਹੀ ਹੈ। ਤਾਰ ਬਣ ਗਈ ਖੇਤ ਦੀ। ਹਾਂ ਲੜਾਈ ਦਾ ਫਰਕ ਹੈ।
ਇੰਨਾ ਫਰਕ ਕਟਾਈ ਦਾ। ਆਈ ਦੇ ਨਾਲ ਨਾਲ ਛੱਡਤਾ ਤਾ ਜਿੱਥੇ ਪੂਰੀ ਛੱਡੀਆਂ।
ਹਾਂ ਆਹ ਤਾਂ ਛੱਡਣਾ ਹੀ ਪੈਣਾ ਤਾ
ਇਹ ਖਾਲ ਫੇਰ ਏਦਾਂ ਹੀ ਰੱਖਣੀ ਹੈ ਉਰੇ, ਕੋਹਲੀ ਲੈ ਕੇ ਕਰੂੰਗਾ ਕੱਲ ਸਵੇਰੇ ਕੋਹਲੀ ਚੱਲੂ ਉਰੇ।
ਪਾਣੀ ਦਾ, ਪਾਣੀ ਕਰਕੇ ਆਹ ਕੋਹਲੀ ਘੁਮਾ ਦੇ ਮੜੀ, ਠੀਕ ਬਣ ਗਿਆ ਨਾ।
ਦੇਖ ਤਾਂ ਲੈ।
ਇਹਨੂੰ ਕਿਆ ਕਹਿੰਦਾ ਵੀ ਇਹ ਛੇੜਨਾ ਨਹੀਂ ਹਲੇ,
ਨਹੀਂ, ਇਹ ਜੋ ਸੁੱਕ ਸੁੱਕਾ ਹੈ।
ਵੀ ਪਾਣੀ ਲਾ ਕੇ ਉੱਡੂਗਾ।
ਹਾਂ,
ਪਾਣੀ ਲਾ ਕੇ ਫਾਲੀਆਂ ਘੁਮਾ ਦੇਵੇ ਫਿਰ ਤਾਂ ਯਾਰ।
ਫਾਲੇ ਘਮਾਉਣੀ ਆ,
ਹਾਂ ਵੈਸੇ ਇਦਾਂ ਘੁਮਾ ਕੇ ਦੇਖ ਲੈਣੀ ਹੁੰਦੀ ਆ।
ਘੁੰਮ ਤਾਂ ਜਾਣੀ ਬਾਈ, ਮੈਂ ਜ਼ੋਰ ਲੈਣਾ।
ਉਹ ਘੁਮਾਈ ਵੀ ਤਾਂ ਹੈਗੀ ਆ ਉਹਨੇ ਉਹ ਹੈ,
ਕਮਾਈ ਤਾਂ ਹੈ ਹੋਣੀ। ਹਾਂ,
ਘੁਮਾਈ ਵੀ ਆਹ ਆਏ ਸੁੱਕੇ ਮੈਂ ਕੱਖ ਚ ਸੁੱਕ ਜਾਣਾ ਤਾਂ।
ਉਰੇ ਜਿਹੜਾ ਆਹ ਫੁੱਲ ਆਹ ਛੜੀਆਂ ਲੱਗੀ ਵੀਆਂ, ਉਰੇ ਕੋਹਲੀ ਮਾਰਤੀ ਪਹਿਲਾਂ ਹੀ।
ਹੂੰ ਠੀਕ ਹੈ।
ਸਾਰੀਆਂ ਚੋਰੇ ਫਿਰ ਤਰਫਾਲੀ ਖਰਾਬ ਕਰੂਗੀ ਇਹਨਾਂ ਨੂੰ ਚੜਾਂ ਨੂੰ।
ਹੂੰ, ਚਲ ਪਾਣੀ ਗਿੱਲੇ ਗਿੱਲੇ ਮੈਂ ਘੁਮਾ ਦੇ।
ਹੈ ਤਾਂ ਇਹ ਵੀ ਠੀਕ ਆ, ਪਰ ਕਹਿੰਦਾ ਪਾਣੀ ਲਾ ਕੇ ਕਰਨਾ, ਪਾਣੀ ਮੰਗਦਾ ਕਰਨਾ ਵੀ ਛੜੀਆਂ ਵੀ।
ਇਹ ਤਾਂ ਨਾ ਤਾਂ ਦੋ ਸੌ ਚਾਲੀ ਫੂਕ ਦੂਗੀ ਹੈ ਨਾ, ਤੂੰ ਬੋਲਣ ਨੂੰ ਤਾਂ ਕੁਛ ਕਹਿੰਦੀ ਦੋ ਸੌ ਚਾਲੀ।
ਪਤਾ ਨਹੀਂ ਬਾਈ ਹੁਣ ਕਿਆ ਲੋੜ ਆ ਹੈ ਹੈਗੀ ਆ ਤਰਫਾਲੀ
ਆਹੋ, ਧਾਨ ਹੈ ਉਹ ਤਾਂ ਕੁਛ ਨਹੀਂ ਹੈਗਾ, ਧਾਨ ਹੀ ਹੈ, ਬਾਕੀ ਸਾਰੇ ਫੂਕਤਾ ਸਮਾਨ।
ਹੈ ਤਾਂ ਰਹਿ ਗਏ ਬਾਕੀ ਜੀ ਫੂਕਤੀ। ਤਾਂ ਨਹੀਂ ਹੈਗਾ ਤੇ ਉਹ ਵੈਸੇ ਕਿਆ ਹੁੰਦਾ ਉਹ ਡੀਲਾ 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 ਆਹ ਤਾਂ ਡੀਲਾ ਸਾਰਾ ਇਹ ਆਦੇ।
ਡੀਲਾ ਵੀ ਹੈ, ਧਾਨ ਵੀ ਹੈ, ਧਾਨ ਵੀ ਹੈ, ਡੀਲਾ ਵੀ ਹੈਗਾ, ਧਾਨ ਆਹ
ਇਹਦਾ ਕੜਾਈ ਕਰੀ ਜਾ ਬਸ, ਫਿਰ ਹੋ ਤਾਂ ਫਿਰ ਜਾਣਾ ਇਹਨੇ ਰੁਕਣਾ ਥੋੜੀ ਜਿਹਾ ਤਾਂ ਗੰਨਾ ਉੱਪਰ ਨਹੀਂ ਜਾਂਦਾ ਹੈਗਾ।
ਹੋ ਤਾਂ ਜਾਣਾ ਹੀ।
ਜਦ ਤੱਕ ਕੜਾਈ ਕੜਾਈ ਕਰਨੀ ਪੈਣੀ ਇਹਦੀ ਬਸ।
ਜਦ ਤਾਈਂ ਇੱਥੇ ਤਾਈਂ ਹੁੰਦਾ ਕਰਨਾ, ਇੱਥੇ ਤਾਈਂ ਜਦ ਤਾਈਂ ਇਹੀ ਕੰਮ ਚੱਲਣਾ। ਇੱਕ ਤਾਂ ਮੱਛਰ ਬਹੁਤ ਹੋ ਗਿਆ ਯਾਰ ਪੂਲਰਾਂ 'ਚ ਜ਼ਿਆਦਾ, ਪੂਲਰਾਂ ਕੋਲ ਤਾਂ ਲੱਖ ਨਹੀਂ ਹੁੰਦਾ ਸੜਕ ਨੂੰ ਵੀ, ਇੰਨਾ ਮੱਛਰ ਆ ਸਾਲਾ, ਕੌੜਾ ਬਹੁਤ ਹੈ।
ਔਰ ਦਾ ਮੱਛਰ ਬਹੁਤ
ਨਿਕਲਣਾ ਚਾਹੀਦਾ ਹੁਣ ਦਾੜੀ ਥੋੜੀ ਥੋੜੀ ਉਹ ਹੱਸ ਜਾਂਦਾ, ਸਾਰਾ ਹੀ ਬਹੁਤ ਔਖਾ ਨਿਕਲਦਾ।
ਕੱਲਾ ਕੱਲਾ
ਇਹ ਸਭ ਤੇ ਬਾਜ ਮੁਸਕ ਬਹੁਤ ਬੁਰਾ ਮਾਰਦਾ। ਦਾੜੀ ਮੈਂ ਫਸਿਆ ਪਿਆ ਸਾਲਾ, ਕੰਘੀ ਨਾਲ ਕੱਢਣਾ ਪੈਣਾ ਹੁਣ
ਨਹੀਂ ਉਹਦੇ ਤੇ ਗੰਨੇ ਦਾ ਸਿਆੜ ਦਿਖਦਾ ਨਹੀਂ ਹੈਗਾ ਤਾਂ ਗੰਨੇ ਦਾ ਸਿਆੜ ਆ ਹੁਣ ਦੇ ਲੈਣ ਕੱਲਾ ਕੱਲਾ ਦੇਖਣ ਲਾਤਾ ਲੈ
ਹੈ। ਲੈ ਹੋਰ ਠੀਕ ਹੈ। ਕਿੰਨਾ ਲੱਗਣਾ? ਅੱਧਾ ਘੰਟਾ ਲੱਗਿਆ ਹੋਣਾ ਇਹਨੂੰ,
ਲੱਗ ਗਿਆ ਘੰਟਾ ਕੁ।
ਘੰਟਾ। ਫਿਰ ਤੂੰ ਕੱਲਾ ਤਾਂ ਨਾ, ਉਹ ਲੰਘ ਗਿਆ ਤਾ ਘੰਟਾ ਵੀ ਕੋਈ ਜ਼ਿਆਦਾ ਨਹੀਂ, ਵਿੱਗਾ ਨਿਕਲ ਜਾਵੇ ਆ।
ਕੱਲਾ ਤਾਂ ਹਾਂ ਡੈਡੀ ਚਲੇ ਗਿਆ ਤਾਂ ਕਿਆ ਜ਼ਿਆਦਾ। ਹਾਂ
ਹੂੰ, ਇਹ ਤੂੰ ਹੌਲੀ ਹੌਲੀ ਲੱਗਿਆ ਰਿਹਾ।
ਤੇ ਹੌਲੀ ਉਹ ਝੂਟੇ ਮਾਰ ਕੇ ਚੱਲਦੀ ਮਸ਼ੀਨ ਫਿਰ ਉਹ ਦੋ ਬੰਦੇ ਹੋਣ ਫਿਰ ਬੰਦਾ ਖਿੱਚ ਖਿੱਚੀ ਜਾਂਦਾ।
ਹਾਂ, ਇਹ ਖਿੱਚੀ ਜਾਂਦਾ, ਦੋ ਦਾ ਤਾਂ ਬਹੁਤ ਫਰਕ ਆ ਬਾਈ। ਫਿਰ ਫਿਰ ਡੂੰਗਾ ਵੀ ਦੱਬ ਹੋ ਜਾਂਦਾ, ਤੇ ਪਿਛਲਾ ਬੰਦਾ ਡੂੰਗਾ ਵੀ ਦੱਬੀ ਜਾਂਦਾ ਹੈ ਕਿ ਨਹੀਂ?
ਹਾਂ
ਮਕਾਨ ਕੇ ਵੀ ਆ ਗਈ ਨੇੜ ਤੇ। ਹੂੰ,
ਵੀ ਆ ਗਈ ਲੋਕੀ ਟਾਈਮ ਤਾਂ ਲਊ ਹਲੇ।
ਹੈ ਟਾਈਮ ਤਾਂ ਲੱਗੂਗੀ ਉਹ, ਠੀਕ ਹੈ ਦਮ ਦੇ।
ਅੱਜ ਉਹਦਾ ਕਾਂ ਕੇ ਦੇਖ ਕੇ ਆਇਆ ਮੈਂ, ਜਿਹੜੀ ਤੂੰ ਕਹਿੰਦਾ ਵੀ ਬੀਜ ਆਪਣੇ ਪੰਜ ਸੌ ਪੰਜਾਹ ਸੱਚੀ ਬੀਜ ਬਹੁਤ ਬੜਾ ਹੋਇਆ ਵਾ।
ਹਾਂ ਹਾਂ ਹਾਂ, ਆਪਣਾ ਨਹੀਂ ਵਧੀਆ ਦੇਖ ਲੈ, ਉਹ ਸਾਲਾ ਇਹਨਾਂ ਨਾਲ ਕੈਮਰੇ ਦੇਖ ਲੈ,
ਉਹ ਨਹੀਂ ਵਧੀਆ ਹੈਗਾ ਦੇਖ ਲੈ। ਦਲਵੀਰ ਦਿਖਾਇਆ ਮੈਂ ਜੇ ਦਲਵੀਰ ਦੇ ਉਰੇ ਤੱਕ ਤਾਂ ਮਤਲਬ ਸਾਢੇ ਤਿੰਨ ਫੁੱਟ ਤੱਕ ਹੋਣਾ।
ਸਾਲਾ ਕਿੰਨਾ ਹੋਈ ਮਰ ਗਿਆ ਮੱਛਰ ਸਾਲਾ।
ਅੱਛਾ ਆ ਫੇਰ ਘੁੰਮੀ ਜਾਂਦੇ ਆ ਇੱਧਰ ਯਾਰ ਇਹ ਹੋ ਇਹ ਪਤਾ ਨਹੀਂ ਕਿਆ ਕਿਆ ਚੱਕਰ ਆ।
ਇਹਨਾਂ ਨੂੰ ਪਤਾ ਨਹੀਂ ਕਿਆ ਹੋ ਗਿਆ ਯਾਰ, ਇਹਨਾਂ ਨੇ ਸਾਲੇ ਦਾ ਬੱਦਲ ਕਰਿਆ ਪਿਆ
ਤਿੰਨ ਚਾਰ ਦਿਨ ਹੋ ਗਏ ਜਿੱਥੇ ਬਾਈ ਹੁਣ ਇਹ ਘੁੰਮ ਗਿਆ ਗੋਲ ਜਾ ਬਾ ਹੁਣ ਦਸ ਕੁ ਮਿੰਟ ਤੱਕ ਦੇਖਿਓ ਬੱਦਲ ਬਣਨਾ ਪੂਰਾ ਇਹਦਾ।
ਬਾ। ਹੁਣ ਦੇਖੀ ਇੰਨੀ ਦੂਰ ਆ ਬੱਦਲ ਹੋ ਜਾਣਾ,
ਆ ਲੈ
ਉਹ ਹੋ ਜਾਂਦਾ ਹੁਣ।
ਓਏ ਤਿੰਨ ਚਾਰ ਦਿਨ ਹੋ ਗਏ ਚ ਨਾ ਇਹ।
ਹੋਰ ਆਹੋ, ਇਹਦੇ ਹੀ ਬੱਦਲ ਸਾਰੇ
ਬਈ ਜੇ ਕਿਸੇ ਨੂੰ ਨੌਲੇਜ ਹੈ ਤਾਂ ਦੱਸਿਓ ਵੀ ਕਿਆ ਚੀਜ਼ ਹੈ ਇਹ, ਕਿਉਂ ਘੁੰਮਦੇ ਆ।
ਆਹ ਕਾਹਤੇ ਘੁੰਮਦੇ ਸਾਲੇ ਇਹ? ਇਹਦੇ ਹੀ ਬੱਦਲ ਆ
ਆ ਹੁਣੀ ਬਣਨ ਲੱਗ ਗਿਆ ਬੱਦਲ ਜਾ, ਇਹਨਾਂ ਨੇ ਬਹੁਤ ਬੜਾ ਹੋ ਜਾਣਾ ਬੱਦਲ ਹੁਣ।
ਪਿੱਛੇ ਜੇ ਜੂ ਗਾਂ ਜਾਈ ਗਾਹਾਂ ਜਾਈ ਜਾਂਦਾ, ਇੰਨਾ ਚੌੜਾ ਹੋ ਜਾਂਦਾ ਇਹ।
ਜਿਕਣਾ ਆਹ ਬੱਦਲ ਹੋਏ ਪਏ ਆ, ਜਿਕਣਾ ਆਹ ਨਹੀਂ ਅੱਛਾ ਆਹ ਦੇਖੋ ਬੱਦਲ ਹੋਏ ਪਏ, ਇਹ ਐਦਾਂ ਹੋਣਾ ਉਰੇ ਵੀ।
ਹਾਂ, ਹੋਰ
ਤੁਹਾਨੂੰ ਦਿਖਾਊਂਗਾ ਮੈਂ ਦਸ ਮਿੰਟ ਦਾ ਦੇਖਿਓ। ਪਤਾ ਨਹੀਂ ਕਿਆ ਟੋਲਣਾ ਕਿਆ ਨਹੀਂ ਇਹ।
ਉਹ ਹੋ ਜਾਂਦਾ ਯਾਰ, ਇੱਕ ਨਹੀਂ ਘੁੰਮਦਾ ਫਿਰੀ ਜਾਂਦਾ ਬਸ, ਕਦੇ ਉੱਧਰ ਨੂੰ ਕਦੇ ਇੱਧਰ ਨੂੰ।
ਆਹ ਤੇੜਾ ਉਹਦਾ ਕਰੀ ਜਾਂਦਾ।
ਉੱਥੇ ਤੇ ਪਹਿਲਾਂ ਇਹਨੇ ਗੇੜਾ ਆਇਓ ਦੇ ਗਿਆ ਬਸ।
ਆਹ ਦੇਖ ਲੈ ਸਾਰੇ ਕਿਹੜੀ ਨਹੀਂ ਆ ਇਹ।
ਹੋਰ ਆਓ ਤੇ ਹੁਣ ਉੱਥੇ ਦੇ ਆਏ ਘੁੰਮ ਗਿਆ, ਉੱਥੇ ਦੇ ਇਹਨੇ ਘੁੰਮ ਕੇ ਆਏ ਹੋ ਜਾਣਾ।
ਹੈ ਵੀ ਇੱਕ ਨਹੀਂ ਹੈ, ਦੋ ਹੋਣੇ ਖੜੇ ਦੋ ਤਿੰਨ।
ਹੂੰ। ਆ ਆ ਵੀ ਆ ਦੇਖੋ ਜਿਹੜਾ ਆਹ ਇਹ ਵੀ ਐਦਾਂ ਹੀ ਬਣਿਆ ਵਾ ਸਾਰਾ ਬੱਦਲ ਇਹ ਗੇੜਿਆਂ ਨਾਲ।
ਹਾਂ,
ਆ ਸਾਰੇ ਬੱਦਲ ਐਂ ਬਣੇ ਵੇ ਅੱਗੇ ਆ ਆ ਇਹ ਚ ਅੱਗ ਉਹ ਗੇੜੇ ਹੀ ਗੇੜੇ ਹੀ ਸਾਰੇ ਇਹ।
ਗੇੜੇ ਹੀ ਆ ਸਾਰੇ ਇਹ, ਉਹੀ ਬੱਦਲ ਜਿਹਾ ਬਣੀ ਜਾਂਦਾ, ਉਹੀ ਉੱਕਣੇ ਬੱਦਲ ਬਣੀ ਜਾਂਦਾ।
ਇਹ ਆ ਦੇਖੋ ਆ ਵੀ ਆ ਵੀ ਆ ਵੀ ਗੇੜੇ ਵਾਲਾ ਹੀ ਆ। ਸਾਰੇ ਗੇੜੇ ਵਾਲੇ ਹੀ ਆ ਇਹ, ਪਤਾ ਨਹੀਂ ਕਿਆ ਚੱਕਰ ਆ ਹੁਣ ਕਿਆ ਨਹੀਂ। ਵੀ ਸਾਡੇ ਨੌਲੇਜ ਮੈਂ ਤਾਂ ਹੈ ਨੀ ਚੀਜ਼ ਇਹ, ਤੁਹਾਡੀ ਮੈਂ ਕਿਸੇ ਹੋਈ ਜਿਹੜਾ ਦੇਖਦਾ ਵੀਡੀਓ ਤਾਂ ਸਾਨੂੰ ਜ਼ਰੂਰ ਦੱਸਿਓ ਬਾਈ ਕਮੈਂਟ ਕਰਕੇ।
ਉਹ ਬੱਦਲ ਜਿਵੇਂ ਵੜ ਗਿਆ ਕਹਾਂ ਜਾ ਕੇ, ਤਾਂ ਹੁਣ ਉਹ ਦੇਖੀ ਵੀ ਹਟ ਗਿਆ।
ਖਬਰ ਇਹ ਕਿਆ
ਉਹ ਲੱਗ ਗਿਆ ਕਹਾਂ, ਉਹ ਉਹ ਲੱਗ ਗਿਆ ਭੈਣੀ ਦੇ ਪਰਾਂ ਨੂੰ। ਉਹ ਦੇਖੀ ਪੂੰਛ ਮਾੜੀ ਜੀ ਹੁਣ।
ਚਲੋ ਦੇਖਦੇ ਬਾਕੀ ਬਾਈ, ਚਲੀ ਕਰ ਨੂੰ
ਹਾਂ ਹਾਂ, ਚੋਰ ਕੇ ਜਾ ਚੱਲੀਏ ਪਤਾ ਵਧੀਆ ਗੁੱਡੂ ਗਿਆ ਇਹਨੇ।
ਇਹਦਾ ਕੱਲ ਸਵੇਰੇ ਕੋਹਲੀਆਂ ਹੁਣ ਆਏ ਕੁੱਟ ਦੇਣੇ ਖਾ ਲਏ ਆ।
ਹੂੰ, ਬਲਬੀਰ ਜਾ, ਬਲਬੀਰ ਬੜੂਆ ਵੀਡਰ ਮੇ ਮਾਰਨ ਲੱਗਿਆ ਹੋਇਆ ਹਨਾ।
ਹਾਂ ਹਾਂ
ਸਾਹਿਬ ਜੋ ਤਾਂ ਟਿਕ ਗਿਆ, ਸਵੇਰੇ ਤਾਂ ਬੜਾ ਗਰਮ ਤਾਂ ਆਇਆ ਤਾਂ।
ਮੈਂ ਸਾਹਿਬ ਦਾ ਖੇਤ ਦੇਖਿਆ ਜਾ ਕੇ ਛੋਟਾ ਬੇਟਰ ਮਾਹਾ ਦੋ ਵੀ ਹਨਾ, ਡੋਲਾਂ ਬਹੁਤ ਉੱਚੀਆਂ ਉਹਦੀਆਂ, ਟਰੈਕਟਰ ਉੱਪਰ ਘੁੰਮੀ ਜਾਣਾ।
ਹਾਂ, ਮਾ ਸਾਦਾ। ਹਾਂ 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 ਹਾਂ,
ਉਰੇ ਗੱਲ ਹੋਰ ਤੀ, ਉਰੇ ਡੋਲਾਂ ਹੋਰ ਤਰ੍ਹਾਂ ਦੀ, ਉੱਥੇ ਡੋਲਾਂ ਉੱਪਰ ਖੜੀਆਂ।
ਆਹੋ,
ਚੱਲ ਮੈਂ ਕਰਦਾ ਗੱਲ ਉਹਨਾਂ ਨਾਲ ਵੀ ਰੂਟਾ ਬੀਟਰ ਮਾਰਦੇ ਭਾਈ ਤੂੰ ਚੱਲ।
ਹੋਰ ਕੀ, ਰੂਟਾਵੀਟਰ ਵੱਜ ਗਿਆ, ਵਧੀਆ ਬਣ ਜੂਗਾ।
ਹਾਂ ਆਹ ਦੇਖੋ ਬਾਈ ਬਣ ਲੱਗ ਗਿਆ ਬੱਦਲ ਜਿਹਾ, ਬਸ ਐਦਾਂ ਹੀ ਬਣ ਜਾਣਾ ਹੁਣ ਇਹ, ਐਦਾਂ ਹੀ ਥੋੜਾ ਬੜਾ ਹੋ ਕੇ ਇਹ ਆਹ ਬੱਦਲ ਨਿਕਲੇ ਹੋਏ ਆ, ਇਹਨੇ ਐ ਹੋ ਜਾਣਾ।
ਬਣ ਗਿਆ, ਬਣਨ ਕੇ ਲੱਗ ਗਿਆ। ਕਾਲੇ ਨੇ ਲੱਦ ਲਈ ਪਰਚੀ ਕਿ ਨਹੀਂ?
ਲਾ ਦੇ ਰਿਹਾ ਤਾਂ ਟਰਾਲੀ ਬੈਗ ਲੋ ਕੇ ਆਇਆ ਤਾਂ ਹੁਣ ਮੈਂ।
ਅੱਛਾ ਅੱਛਾ, ਜਣੀ ਕੱਲ ਦੀ ਲੱਦੀ ਵੀ, ਅੱਜ ਤਾਂ ਲੱਦੀ ਕੋਈ ਭਰੀ ਹੱਲੇ।
ਨਹੀਂ ਅੱਜ ਉਹ ਕਰ ਰਹੇ ਵਢਾਈ ਸ਼ੰਗਾਈ ਚੱਲਦੀ ਹੈ।
ਬਾਬਾ ਹੁਣ ਹੁਣ ਲੱਦੂਗੇ, ਰਾਤ ਨੂੰ ਕੱਢੂਗਾ ਫਿਰ।
ਹੂੰ
ਮਿੱਲ ਮਾ ਵੀ ਖਾਸੀ ਟਰੈਲੀ ਹੋ ਗਈ ਉਹਨਾਂ ਨੂੰ।
ਖੁੱਲ੍ਹਾ ਹੀ ਚੱਲਦਾ ਕੰਮ ਹੁਣ ਤਾਂ, ਕਹਿੰਦਾ ਖੁੱਲ੍ਹਾ ਹੀ ਲਿਆ,
ਖੁੱਲਾ ਖੁੱਲਾ ਚੱਲਦਾ ਮਿੱਲ ਮਾ ਵੀ ਟਰੈਲੀ। ਹੁਣ ਪਹਿਲਾਂ ਤੀਹ ਪੈਂਤੀ ਰਹੀ ਨਾ, ਹੁਣ ਸੌ ਤੇ ਉੱਪਰ ਹੋ ਜਾਂਦੀ ਆ, ਦੇਰ ਰਾਤ ਲੱਗ ਜਾਂਦਾ ਹੁਣ।
ਖੁੱਲ੍ਹਾ ਹੀ ਕੰਮ ਵੀ ਖੁੱਲ੍ਹਾ ਹਰੇਕ
ਓਏ ਹੁਣ ਖੁੱਲਾ ਕੰਮ ਆ, ਗੰਨਾ ਵੀ ਅਗਲਾ ਖੁੱਲੇ ਲਈ ਜਾਂਦਾ ਹੈ, ਗੰਨਾ ਵੀ ਖੁੱਲੇ ਲਈ ਜਾਂਦਾ ਅਗਲਾ ਹੁਣ।
ਹਰੇਕ ਖੁੱਲ੍ਹ ਕੇ ਆਉਂਦਾ। ਹਾਂ
ਚੰਗਾ ਪੰਜ ਸੱਤ ਦਿਨ ਲੰਘ ਜਾਣਾ, ਸਭ ਤੋਂ ਹੀ ਮੁੱਕ ਜਾਣਾ ਫਿਰ।
ਵਧੀਆ।
ਹਾਂ।